ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਕੱਲ ਇੱਕ ਨੋਟੀਫਿਕੇਸ਼ਨ ਲਾਂਚ ਹੋਇਆ Director General of Punjab Police ਉਹਨਾਂ ਦੇ ਆਫਿਸ ਤੋਂ, ਐਡਮਿਨ ਵਿੰਗ ਦਾ ਉਹ ਜਿਹੜਾ ਨੋਟੀਫਿਕੇਸ਼ਨ ਆ ਔਰ ਐਸਟੈਬਲਿਸ਼ ਬ੍ਰਾਂਚ ਦਾ। ਹੁਣ ਤੁਸੀਂ ਕਹੋਗੇ ਵੀ ਇਹ ਤਾਂ ਤੁਸੀਂ ਕਾਫੀ ਕੁਝ ਦੱਸਤਾ, ਵੀ ਅਸੀਂ ਤਾਂ ਸਿਰਫ ਡੀਜੀਪੀ ਸਾਹਿਬ ਦਾ ਉੱਪਰ ਦੇਖਿਆ ਵੀ Director General of Punjab Police ਉਹਨਾਂ ਦਾ ਨੋਟੀਫਿਕੇਸ਼ਨ ਆਇਆ ਜੋ ਲਾਂਚ ਹੋਇਆ। ਅਸਲ ਦੇ ਵਿੱਚ ਇਹ ਜਿਹੜਾ ਸਾਰੇ ਨੋਟੀਫਿਕੇਸ਼ਨ ਹੈਗੇ ਜੋ ਕਿ ਡਿਊਟੀਆਂ ਦੇ ਹੈਗੇ ਨੇ ਜਾਂ ਭਰਤੀ ਦੇ ਹੈਗੇ ਨੇ ਜਾਂ ਕੋਈ ਸਪੈਸ਼ਲ ਕੋਈ ਨੋਟੀਫਿਕੇਸ਼ਨ ਜਿਹੜੇ ਆਪਣਾ ਲਾਂਚ ਕੀਤੇ ਜਾਂਦੇ ਆ, ਸਟੇ ਆਰਡਰ ਕੀਤੇ ਜਾਂਦੇ ਆ, ਠੀਕ ਹੈ, ਤਾਂ ਉਹ ਮਤਲਬ ਕਿ ਡੀਜੀਪੀ ਸਾਹਿਬ ਦੇ ਜਾਂ ਆਈਜੀ ਸਾਹਿਬ ਹੈੱਡਕੁਆਟਰ ਜਿਹੜੇ ਨੇ ਉਹਨਾਂ ਦੇ ਦਫ਼ਤਰ ਤੋਂ ਕੀਤੇ ਜਾਂਦੇ ਆ। ਤੇ ਇਹ ਜਿਹੜਾ ਭਰਤੀ ਦਾ ਪ੍ਰੋਸੈਸ ਤੁਹਾਡਾ ਚੱਲਣਾ, ਇਹ ਚੱਲਦਾ ਜੀ ਐਡਮਿਨ ਵਿੰਗ ਤੋਂ, ਮਤਲਬ ਐਡਮਿਨਿਸਟ੍ਰੇਸ਼ਨ ਜਿਹੜੀ ਬ੍ਰਾਂਚ ਹੁੰਦੀ ਆ ਉਹਦਾ ਜਿਹੜਾ ਐਸਟੈਬਲਿਸ਼ ਬ੍ਰਾਂਚ ਆ, ਜਿੱਥੇ ਕਿ ਭਰਤੀ ਦਾ ਸਾਰਾ ਸਿਸਟਮ ਦੇਖਿਆ ਜਾਂਦਾ, ਇਹ ਉਹਦਾ ਜਿਹੜਾ ਨੋਟੀਫਿਕੇਸ਼ਨ ਆ ਸਾਰਾ, ਠੀਕ ਹੈ। ਤੁਸੀਂ ਇਹ ਚੀਜ਼ ਪੜ੍ਹ ਲਈ ਹੋਊਗੀ, ਥੋੜਾ ਡੀਪਲੀ ਪੜ੍ਹ ਲਿਓ। ਚਲੋ ਤੁਸੀਂ ਹਜੇ ਤੁਹਾਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ ਵੀ ਇਹ ਬ੍ਰਾਂਚਾਂ ਕੀ ਹੁੰਦੀਆਂ ਨੇ, ਠੀਕ ਆ, ਜਾਂ ਵਿੰਗ ਕਿਹੜੇ ਹੁੰਦੇ ਨੇ, ਜਾਂ ਮਤਲਬ ਜੋ ਵੀ ਹੈਗਾ, ਤਾਂ ਮਤਲਬ ਜਿਹੜਾ ਪੱਤਰ ਆ ਉਹਦੇ ਵਿੱਚ ਮੀਮੋ ਕੀ ਚੀਜ਼ ਹੁੰਦਾ, ਜੋ ਡਾਇਰੀ ਨੰਬਰ ਕੀ ਚੀਜ਼ ਹੁੰਦਾ, ਉਹ ਸਾਰਾ ਕੁਝ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਸਮਝਾਉਂਗਾ ਮੈਂ ਕੀ ਚੀਜ਼ ਹੁੰਦਾ। ਉਹ ਅੱਜ ਵੀ ਮੈਂ ਇਸ ਬਾਰੇ ਜਿਹੜਾ ਹੈਗਾ ਨੋਟੀਫਿਕੇਸ਼ਨ ਦੇ ਵਿੱਚ ਦੱਸੂੰਗਾ ਵੀ ਜਿਹੜਾ ਪੱਤਰ ਕਿੱਦਾਂ ਕਿਵੇਂ ਲਾਂਚ ਕੀਤੇ ਜਾਂਦੇ ਨੇ, ਕਿਹਦੇ ਆਰਡਰਾਂ ਤੇ ਲਾਂਚ ਕੀਤੇ ਜਾਂਦੇ ਨੇ, ਕਿਹਨੂੰ ਲਾਂਚ ਕੀਤੇ ਜਾਂਦੇ, ਕਾਪੀ ਟੂ, ਠੀਕ ਆ, ਸੈਂਟ, ਮਤਲਬ ਜੋ ਸਾਰਾ ਕੁਝ ਹੁੰਦਾ ਉਹਦੇ ਬਾਰੇ ਜਾਣਕਾਰੀ ਦੇਵਾਂਗਾ, ਠੀਕ ਆ ਜੀ। ਤਾਂ ਸਟਾਰਟਿੰਗ ਕਰਦੇ ਹਾਂ ਫਿਰ ਆਪਾਂ ਜਿਹੜੇ ਨੋਟੀਫਿਕੇਸ਼ਨ ਜਿਹੜਾ ਕੱਲ 11 ਤਰੀਕ ਨੂੰ ਲਾਂਚ ਹੋਇਆ, ਠੀਕ ਹੈ ਜੀ, ਉਹਦੇ ਬਾਰੇ ਆਪਾਂ ਜਿਹੜੀ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਮੈਂ ਵੈਸੇ ਤਾਂ ਤੁਹਾਨੂੰ ਜਿਹੜੇ ਟੈਲੀਗ੍ਰਾਮ ਤੇ ਮੇਰੇ ਨਾਲ ਮੁੰਡੇ ਕੁੜੀਆਂ ਐਡ ਨੇ, ਉਹਨਾਂ ਨੂੰ ਤਾਂ ਮੈਂ ਰਾਤੀ ਹਲਕਾ ਫੁਲਕਾ ਥੋੜਾ ਦੱਸਤਾ ਸੀ ਵੀ ਇਦਾਂ ਕਰਕੇ ਇਦਾਂ ਲਾਂਚ ਹੋਇਆ, ਠੀਕ ਆ, ਜਾਂ ਇਦਾਂ ਇਹ ਨੋਟੀਫਿਕੇਸ਼ਨ ਦਾ ਜਿਹੜਾ ਸਿਸਟਮ ਆ ਉਹ ਕਿੱਦਾਂ ਆ ਤੇ ਇਹਦੇ ਵਿੱਚ ਮਤਲਬ ਤੁਹਾਨੂੰ ਕੀ ਚੀਜ਼ ਦੇਖਣੀ ਚਾਹੀਦੀ ਹੈ ਔਰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਤਾਂ ਉਹਦੇ ਬਾਰੇ ਫਿਰ ਮੈਂ ਕੱਲ ਕਿਹਾ ਸੀ, ਮੈਂ ਚਲੋ ਤੁਹਾਨੂੰ ਡਿਟੇਲ ਵੀਡੀਓ ਇੱਕ ਮੈਂ ਬਣਾ ਦੂੰਗਾ ਤਾਂ ਕਿ ਤੁਹਾਨੂੰ ਜਿਹੜੀ ਪ੍ਰੋਪਰ ਸਮਝ ਲੱਗ ਸਕੇ। ਮੈਸੇਜ ਦੇ ਘੱਟ ਸਮੇਂ ਲੱਗਦੇ ਆ, ਚਲੋ ਹੁਣ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ ਤਾਂ ਉਹ ਚੀਜ਼ ਤੁਹਾਨੂੰ ਛੇਤੀ ਸਮਝ ਆਊਗੀ। ਤਾਂ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੁਝ ਤੁਹਾਡੇ ਕੁਐਸਚਨ ਵੀ ਲਏ ਨੇ ਮੈਂ ਵਿੱਚ ਤੇ ਉਹਨਾਂ ਨੂੰ ਵੀ ਮੈਂ ਕਵਰ ਕਰੂੰਗਾ ਔਰ ਜਿਹੜਾ ਨੋਟੀਫਿਕੇਸ਼ਨ ਦਾ ਜੋ ਵੀ ਸਿਸਟਮ ਹੈਗਾ ਉਹਦੇ ਬਾਰੇ ਵੀ ਮੈਂ ਸਾਰਾ ਜਾਣਕਾਰੀ ਦੇਵਾਂਗਾ। ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਬਣੇ ਰਹੋ ਤੇ ਵੀਡੀਓ ਲਾਈਕ ਕਰ ਦਿਓ, ਜੇਕਰ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਆਪਣੇ ਛੋਟੇ ਭੈਣ ਭਰਾਵਾਂ ਤੱਕ ਵੀ ਸ਼ੇਅਰ ਕਰ ਦਿਆ ਕਰੋ। ਤੇ ਚਲੋ ਫਿਰ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਜੋ ਕਿ ਅੱਜ ਦਾ ਟੌਪਿਕ ਆਪਣਾ ਮੇਨ ਨੋਟੀਫਿਕੇਸ਼ਨ ਜੋ ਕਿ Distt Cadre ਦਾ ਲਾਂਚ ਹੋਇਆ, ਠੀਕ ਆ, ਤੇ ਉਹਦੇ ਬਾਰੇ ਡਿਟੇਲ 'ਚ ਆਪਾਂ ਗੱਲ ਕਰਨੀ ਆ। ਤਾਂ ਜਿੱਦਾਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਆਪਣਾ ਜਿਹੜਾ ਐਡਮਿਨ ਵਿੰਗ ਹੁੰਦਾ, ਠੀਕ ਆ, ਤਾਂ ਐਡਮਿਨ ਵਿੰਗ ਦੇ ਅੰਦਰ ਜਿਹੜੀ ਹੁੰਦੀ ਆਪਣੀ ਐਸਟੈਬਲਿਸ਼ ਬ੍ਰਾਂਚ ਹੁੰਦੀ ਜਿਹੜੀ ਕਿ ਭਰਤੀ ਮਤਲਬ ਦੇ ਸੰਬੰਧ ਵਿੱਚ ਜੋ ਵੀ ਨਵੇਂ ਰਿਕਰੂਟ ਜਿਹੜੇ ਸਿਲੈਕਟ ਕੀਤੇ ਜਾਂਦੇ ਆ, ਉਹਨਾਂ ਦਾ ਜਿਹੜਾ ਰੱਖ ਰਖਾਵ ਹੁੰਦਾ, ਰੱਖ ਰਖਾਵ ਮਤਲਬ ਉਹਨਾਂ ਦੀ ਜਿਹੜੀ ਅਲਾਟਮੈਂਟ ਆ, ਠੀਕ ਆ, ਉਹਨਾਂ ਦਾ ਮੈਡੀਕਲ, ਉਹਨਾਂ ਦੀਆਂ ਫਾਈਲਾਂ ਕੰਪਲੀਟ ਕਰਨੀਆਂ ਜਾਂ ਕਰਵਾਉਣੀਆਂ ਅੱਗੋਂ ਜ਼ਿਲ੍ਹਿਆਂ ਤੋਂ ਜਾਂ ਸੀਪੀਐਸ ਤੋਂ, ਤਾਂ ਉਹਦੇ ਸੰਬੰਧ ਦੇ ਵਿੱਚ ਇਹ ਸਾਰਾ ਕੁਝ ਇਹ ਆਰਡਰ ਦਿੰਦੇ ਤੇ ਮਤਲਬ ਵਾਪਸ ਜਿਹੜਾ ਹੈਗਾ ਉਹ ਰਿਜ਼ਲਟ ਲੈਂਦੇ ਆ, ਠੀਕ ਆ। ਤਾਂ ਉਹਦਾ ਜਿਹੜਾ ਮੀਮੋ ਨੰਬਰ, ਜਦੋਂ ਮੈਂ ਤੁਹਾਨੂੰ ਦੱਸਿਆ ਸੀ ਡਾਇਰੀ ਨੰਬਰ ਹੁੰਦਾ, ਜਦੋਂ ਕੋਈ ਡਾਕ ਜਾਂਦੀ ਹੈ ਨਾ, ਤਾਂ ਉਹਦਾ ਡਾਕ ਨੰਬਰ ਲੱਗ ਕੇ ਜਾਂਦਾ, ਜਿਹਨੂੰ ਆਪਾਂ ਮੀਮੋ ਨੰਬਰ ਕਹਿੰਦੇ ਆ, ਠੀਕ ਆ। ਜੋ ਕਿ ਮੀਮੋ ਨੰਬਰ ਹੈ 8687#8725/E#1/8, ਠੀਕ ਆ ਜੀ। ਇਹ ਆਪਣਾ ਹੈਗਾ ਡਾਇਰੀ ਨੰਬਰ, ਜਿਹੜਾ ਕਿ ਜਦੋਂ ਡਾਕ ਆਪਾਂ ਭੇਜਦੇ ਹਾਂ, ਮਤਲਬ ਡਾਕ ਬਾਰੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ, ਤੁਸੀਂ ਜ਼ਿਆਦਾ ਨਾ ਉਲਝਿਓ। ਬਸ ਇਹ ਜਿਹੜਾ ਤੁਸੀਂ ਸਮਝ ਲਓ ਵੀ ਇਹ ਜਿਹੜਾ ਨੋਟੀਫਿਕੇਸ਼ਨ ਦਾ ਡਾਕ ਨੰਬਰ ਆ, ਠੀਕ ਆ, ਜੋ ਕਿ ਲੱਗ ਕੇ ਗਿਆ। ਤਾਂ ਜੋ ਕਿ ਤੁਹਾਡਾ ਜਿਹੜਾ ਰਿਜ਼ਲਟ ਸੀਗਾ 1/8/2025 ਨੂੰ ਆਇਆ ਸੀਗਾ ਔਰ ਤੁਹਾਡੇ 970 ਕੈਂਡੀਡੇਟ ਜਿਹੜੇ Distt Cadre ਦੇ ਵਿੱਚ ਸਿਲੈਕਟ ਹੋਏ ਨੇ, ਉਹਨਾਂ ਦੇ ਸਬੰਧ ਦੇ ਵਿੱਚ ਐਸਐਸਪੀ ਪਲੱਸ ਸੀਪੀ। ਹੁਣ ਤੁਸੀਂ ਕਹੋਗੇ ਐਸਐਸਪੀ ਤਾਂ ਅਸੀਂ ਸੁਣਿਆ ਤੇ ਸੀਪੀ ਕੀ ਚੀਜ਼ ਹੁੰਦਾ? ਆਪਣੇ ਜ਼ਿਲ੍ਹਿਆਂ ਦੇ ਤੋਂ ਬਾਹਰ ਇੱਕ ਫੋਰਸ ਮਤਲਬ ਕਿ ਜਾਂ ਇੱਕ ਸਪੈਸ਼ਲ ਯੂਨਿਟਾਂ ਨੇ, ਜਿਹਨੂੰ ਆਪਾਂ ਕਮਿਸ਼ਨਰੇਟ ਦਾ ਨਾਮ ਦਿੱਤਾ ਹੋਇਆ। ਜਿੱਦਾਂ ਕਿ ਤੁਸੀਂ ਫਿਲਮਾਂ ਦੇ ਵਿੱਚ ਮੋਸਟਲੀ ਦੇਖਿਆ ਹੋਊਗਾ ਕਮਿਸ਼ਨਰ ਆਫ ਪੁਲਿਸ, ਠੀਕ ਆ, ਜਾਂ ਮਤਲਬ ਕਈ ਵਾਰ ਡਾਇਲੌਗ ਸੁਣਦੇ ਆਪਾਂ, ਇਹ ਏਸੀਪੀ, ਇਹ ਡੀਸੀਪੀ, ਠੀਕ ਆ। ਮਤਲਬ ਉਹ ਜਿੱਦਾਂ ਕਮਿਸ਼ਨਰੇਟ ਦੇ ਵਿੱਚ ਹੁੰਦੇ ਆ, ਉਹ ਹੁੰਦੇ ਆ ਸੀਪੀ, ਫਿਰ ਹੁੰਦੇ ਡੀਸੀਪੀ, ਠੀਕ ਆ, ਫਿਰ ਏਸੀਪੀ ਹੁੰਦੇ ਆ। ਤਾਂ ਇਦਾਂ ਕਰਕੇ ਜਿਹੜੀ ਇਹ ਮਤਲਬ ਕਿ ਰੈਂਕ ਆ, ਇਹ ਕਮਿਸ਼ਨਰੇਟ ਦੇ ਵਿੱਚ ਦਿੱਤੇ ਜਾਂਦੇ, ਜਿਨ੍ਹਾਂ ਦਾ ਕਿ ਮੁਖੀ ਹੁੰਦਾ ਸੀਪੀ। ਤੇ ਸੀਪੀ ਦੀ ਜਿਹੜੀ ਪੋਸਟ ਹੁੰਦੀ ਆ ਜਾਂ ਆਪਾਂ ਰੈਂਕ ਕਹਿ ਦਈਏ, ਉਹ ਡੀਆਈਜੀ ਤੋਂ ਸ਼ੁਰੂ ਹੁੰਦੀ ਆ ਔਰ ਏਡੀਜੀਪੀ ਤੱਕ ਜਾਂਦੀ ਆ। ਔਰ ਜਿਹੜੇ ਐਸਐਸਪੀ ਹੁੰਦੇ ਆ, ਐਸਐਸਪੀ ਦੇ ਜਿਹੜਾ ਰੈਂਕ ਹੁੰਦਾ ਉਹ ਐਸਐਸਪੀ ਦਾ ਹੀ ਹੁੰਦਾ। ਤਾਂ ਇਹਦੇ ਵਿੱਚ ਤੁਹਾਨੂੰ ਮੈਂ ਡਿਫਰੈਂਸ ਇਹ ਦੱਸਤਾ ਹੈਗਾ, ਕੋਈ ਗੱਲ ਨਹੀਂ, ਸੀਪੀਐਸ ਤੇ ਐਸਐਸਪੀ ਬਾਰੇ ਮੈਂ ਤੁਹਾਨੂੰ ਬਾਅਦ ਵਿੱਚ ਜਿਹੜਾ ਉਹ ਦੱਸੂੰਗਾ। ਫਿਲਹਾਲ ਆਪਾਂ ਨੋਟੀਫਿਕੇਸ਼ਨ ਬਾਰੇ ਗੱਲ ਕਰਦੇ ਹਾਂ। ਤਾਂ ਜਿੱਦਾਂ ਕਿ ਮੈਂ ਕਹਿ ਰਿਹਾ ਸੀ ਵੀ ਇਹ ਜਿਹੜੇ ਤਿੰਨ ਆਪਣੇ ਹੈਗੀਆਂ ਸੀਪੀ ਆ, ਅੰਮ੍ਰਿਤਸਰ ਕਮਿਸ਼ਨਰੇਟ, ਲੁਧਿਆਣਾ ਕਮਿਸ਼ਨਰੇਟ ਤੇ ਜਲੰਧਰ ਕਮਿਸ਼ਨਰੇਟ। ਮੈਂ ਵੀ ਕਮਿਸ਼ਨਰੇਟ ਦਾ ਹਿੱਸਾ ਆ, ਠੀਕ ਆ, ਜੋ ਕਿ ਮੇਰਾ ਮਤਲਬ Distt Cadre ਦੇ ਵਿੱਚ ਮੈਂ ਹੈਗਾ, ਬਟ ਮੈਂ ਅੰਡਰ ਕਮਿਸ਼ਨਰੇਟ ਦੇ ਅੰਡਰ ਆ, ਠੀਕ ਆ। ਮੈਂ ਕਿਸੇ ਜ਼ਿਲ੍ਹੇ ਦੇ ਅੰਡਰ ਨਹੀਂ, ਮੈਂ ਕਮਿਸ਼ਨਰੇਟ ਦੇ ਅੰਡਰ ਆਉਂਦਾ, ਠੀਕ ਆ। ਤਾਂ ਉਹ ਜਿਹੜੇ ਮਤਲਬ ਕਿ ਆਰਡਰ ਪਾਸ ਕੀਤੇ ਗਏ ਆ ਸਾਰੇ ਸੀਪੀਜ਼ ਨੂੰ, ਠੀਕ ਆ, ਤਿੰਨ ਸੀਪੀ ਆ ਪਲੱਸ ਆਪਣੇ ਐਸਐਸਪੀਜ਼ ਨੇ, ਠੀਕ ਆ। ਉਹਨਾਂ ਨੂੰ ਇਹ ਗੱਲ ਕਹੀ ਗਈ ਵੀ ਜਿਹੜੇ 970 ਕੈਂਡੀਡੇਟ ਨੇ, ਇਹਨਾਂ ਦਾ ਜਿਹੜਾ ਸਾਰਾ ਸਿਸਟਮ ਆ ਤੁਸੀਂ ਉਹ ਕੰਪਲੀਟ ਕਰਵਾਓ, ਜਿਹਦੇ ਵਿੱਚ ਕਿ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਉਹਨਾਂ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਸਾਰੇ ਸਟੈਪਸ ਆ ਨੀਚੇ ਦਿੱਤੇ ਗਏ ਆ, ਇਹ ਸਾਰੇ ਫੋਲੋ ਕੀਤੇ ਜਾਣ। ਤੇ ਜਿਹਦੇ ਵਿੱਚ ਕਿਹਾ ਗਿਆ ਕਿ ਡਾਕੂਮੈਂਟ ਸਕਰੂਟਨੀ ਜਾਂ ਡਾਕੂਮੈਂਟ ਵੈਰੀਫਿਕੇਸ਼ਨ ਦੀ ਕਰਵਾਈ ਜਾਵੇ, ਜੋ ਕਿ ਜਦੋਂ ਇਹਨਾਂ ਦੀ ਡਾਕੂਮੈਂਟ ਸਕਰੂਟਨੀ ਹੋਈ ਸੀ ਉਸ ਸਮੇਂ ਨਾਲ ਮਤਲਬ ਕਿ ਇਹਨਾਂ ਫਾਰਮ ਦੇ ਵਿੱਚ ਨੱਥੀ ਕੀਤੇ ਸੀ ਡਾਕੂਮੈਂਟ, ਉਹ ਸਾਰੇ ਇਹਨਾਂ ਤੋਂ ਲਏ ਜਾਣ, ਠੀਕ ਆ। ਜਿਹਦੇ ਵਿੱਚ ਕਿ ਮੈਂ ਮੇਨਲੀ ਤੁਹਾਨੂੰ ਦੱਸੂਗਾ ਕਿ ਤੁਹਾਡਾ 10th ਦਾ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੀ ਡੇਟ ਆਫ ਬਰਥ ਦੇਖਣ ਲਈ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡਾ 10th ਦਾ ਸਰਟੀਫਿਕੇਟ ਆਰਮੀ ਵਾਲਿਆਂ ਵਾਸਤੇ, ਕਿਉਂਕਿ ਆਰਮੀ ਲਈ ਪਲੱਸ 2 ਜ਼ਰੂਰੀ ਨਹੀਂ ਹੈਗੀ, ਉਹਨਾਂ ਲਈ ਮਤਲਬ 10th ਹੀ ਜ਼ਰੂਰੀ ਸੀਗੀ, ਠੀਕ। ਜਿਵੇਂ ਕਹਿ ਦਈਏ ਕਿ ਆਪਾਂ ਪਲੱਸ 2 ਬੇਸ ਤੇ ਭਰਤੀ ਦੇਖੀ ਆ ਤਾਂ ਉਹ 10th base ਦੀ ਭਰਤੀ ਦੇਖਦੇ ਆ, ਠੀਕ ਹੈ, ਜਿਹੜੇ ਐਕਸ ਸਰਵਿਸਮੈਨ ਹੁੰਦੇ ਆ।
ਉਸ ਤੋਂ ਬਾਅਦ ਤੁਹਾਡੀ ਪਲੱਸ 2 ਹੋਈ ਤੁਹਾਡੀ ਯੋਗਤਾ, ਐਲੀਜੀਬਿਲਟੀ ਤੁਹਾਡੀ ਜਿਹੜੀ ਹੁੰਦੀ ਆ, ਠੀਕ ਆ, ਜੋ ਵੀ ਆ, ਤੁਸੀਂ ਪਲੱਸ 2 ਬੇਸ ਤੇ ਭਰਤੀ ਹੋਏ ਆ, ਠੀਕ ਆ, ਉਹ ਤੁਹਾਡਾ ਪਲੱਸ 2 ਦਾ ਸਰਟੀਫਿਕੇਟ ਨਾਲ ਲੱਗਣਾ ਹੀ ਲੱਗਣਾ ਫॉਰ ਜਿਹੜੇ ਫਰੈਸ਼ ਕੈਂਡੀਡੇਟਸ ਨੇ, ਠੀਕ ਆ। ਉਸ ਤੋਂ ਬਾਅਦ ਤੁਹਾਡਾ ਪੰਜਾਬੀ ਦਾ ਪ੍ਰਮਾਣ ਪੱਤਰ, ਜਾਂ ਤੁਸੀਂ ਪਲੱਸ 2 ਦੇ ਵਿੱਚ ਪੰਜਾਬੀ ਕੀਤੀ ਹੈ ਜਾਂ 10th ਦੇ ਵਿੱਚ ਕੀਤੀ ਆ, ਉਹਦਾ ਜਿਹੜਾ ਸਰਟੀਫਿਕੇਟ ਆ ਤੁਸੀਂ ਉਹ ਨਾਲ ਲਾਉਣਾ ਹੈਗਾ, ਠੀਕ ਆ ਜੀ। ਉਸ ਤੋਂ ਬਾਅਦ ਜਿਹੜੀ ਕੈਟਾਗਰੀ ਵਿੱਚ ਤੁਸੀਂ ਅਪਲਾਈ ਕੀਤਾ, ਜਿੱਦਾਂ ਕਿ SC, BC, ਜੋ ਵੀ ਤੁਸੀਂ ਕੈਂਡੀਡੇਟ ਮਤਲਬ ਕਿ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਉਹ ਆਪਣਾ ਜਿਹੜਾ ਸਰਟੀਫਿਕੇਟ ਨਾਲ ਜ਼ਰੂਰ ਲਾਉਣਾ ਹੈਗਾ, ਠੀਕ ਆ ਜੀ। ਉਸ ਤੋਂ ਬਾਅਦ ਐਕਸ ਸਰਵਿਸਮੈਨ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣੀ ਜਿਹੜੀ ਸਰਵਿਸ ਬੁੱਕ ਆ ਰਿਟਾਇਰਮੈਂਟ ਦੀ, ਠੀਕ ਆ, ਉਹ ਨਾਲ ਨੱਥੀ ਕਰਨੀ ਆ, ਠੀਕ ਆ, ਨਾਲ ਲਾਉਣੀ ਆ ਉਹ। ਉਸ ਤੋਂ ਬਿਨਾਂ ਜਿਹੜੇ WPP quota, ward of police personnel ਔਰ ਵਾਰਡ ਆਫ ਫਰੀਡਮ ਫਾਈਟਰ, ਠੀਕ ਆ, ਤਾਂ ਉਹਦੇ ਜਿਹੜੇ ਤੁਸੀਂ ਐਲੀਜੀਬਲ ਕੈਂਡੀਡੇਟਸ ਹੋ, ਠੀਕ ਆ, ਜਿੱਦਾਂ ਕਿ ਜਿਹੜਾ ਕੋਈ ਮਤਲਬ ਕਿਸੇ ਦਾ ਫਾਦਰ ਜਾਂ ਮਦਰ ਪੰਜਾਬ ਪੁਲਿਸ ਦੇ ਵਿੱਚ ਹੈਗੇ ਨੇ, ਜਾਂ ਜਿੱਦਾਂ ਕਿ ਫਰੀਡਮ ਫਾਈਟਰ, ਜਿੱਦਾਂ ਮਤਲਬ ਜੋ ਕੋਟੇ ਨਾਲ ਸੰਬੰਧ ਰੱਖਦੇ ਨੇ, ਉਹ ਆਪਣਾ ਜਿਹੜਾ ਸਰਟੀਫਿਕੇਟ ਆ ਜ਼ਰੂਰ ਨਾਲ ਰੱਖਿਓ। ਜੇਕਰ ਤੁਹਾਡੇ ਕੋਲ ਸਰਟੀਫਿਕੇਟ ਨਾ ਹੋਵੇ ਤਾਂ ਤੁਹਾਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਊਗਾ ਔਨ the spot, ਠੀਕ ਹੈ ਜੀ। ਤੇ ਜੇਕਰ ਤੁਸੀਂ ਹੋਰ ਕੋਈ ਵੀ ਮਤਲਬ ਰਾਖਵਾਂ ਕਰਨ ਲਈ, ਮਤਲਬ ਜਿੱਦਾਂ ਕਹਿ ਦਈਏ ਆਪਾਂ ਰਿਜ਼ਰਵੇਸ਼ਨ ਲੈਣ ਲਈ ਕੋਈ ਵੀ ਸਰਟੀਫਿਕੇਟ ਨਾਲ ਲਾਇਆ ਸੀ, ਤਾਂ ਉਹ ਜ਼ਰੂਰ ਆਪਣਾ ਜਿਹੜਾ ਨੱਥੀ ਕਰਨਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੂੰਗਾ ਕਿ ਇਹ ਜਿਹੜੇ ਸਰਟੀਫਿਕੇਟ ਆ, ਮੈਨੂੰ ਕਾਫੀ ਸਟੂਡੈਂਟਸ ਰਾਤੀ ਪੁੱਛ ਰਹੇ ਸੀਗੇ ਟੈਲੀਗ੍ਰਾਮ ਤੇ ਕਿ ਸਾਨੂੰ ਡਾਕੂਮੈਂਟ ਮਤਲਬ ਕਿ ਅਸੀਂ ਜਿਹੜੀ ਕਾਪੀਜ਼ ਆ ਉਹ ਜਮ੍ਹਾਂ ਕਰਨੀ ਆ ਜਾਂ ਮਤਲਬ ਕਿੱਦਾਂ ਕੀ ਸਿਸਟਮ ਆ। ਤਾਂ ਉਹ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੈਨੂੰ ਬਾਕੀ ਡਿਪਾਰਟਮੈਂਟਸ ਦਾ ਨਹੀਂ ਪਤਾ ਹੈਗਾ, ਬਟ ਆਪਣੇ ਪੁਲਿਸ ਡਿਪਾਰਟਮੈਂਟ ਪਲੱਸ ਜਿਹੜੀਆਂ ਬੈਲਟ ਫੋਰਸਿਸ ਹੁੰਦੀਆਂ, ਜਿੱਦਾਂ ਕਿ ਆਰਮੀ ਹੋ ਗਈ, ਪੈਰਾਮਿਲਟਰੀ ਹੋ ਗਈ, ਠੀਕ ਆ, ਇਹ ਸਾਰੇ ਆਪਣੇ ਜਿਹੜੇ ਡਾਕੂਮੈਂਟ ਆ ਓਰੀਜਨਲ ਜਮ੍ਹਾਂ ਕਰਦੇ ਨੇ। ਇਹ ਜਿਹੜੇ ਤੁਹਾਨੂੰ ਮੈਂ ਡਾਕੂਮੈਂਟ ਦੱਸੇ ਨੇ, ਠੀਕ ਆ, 10th, plus 2, ਜੋ ਵੀ ਆਪਣੇ ਹੈਗੇ ਨੇ, ਜੋ ਵੀ ਤੁਸੀਂ ਡਾਕੂਮੈਂਟ ਉੱਥੇ ਲੈ ਕੇ ਜਾਣੇ, ਉਹ ਸਾਰੇ ਲੈ ਕੇ ਜਾਣੇ, ਜਿੱਦਾਂ ਕਿ 10th ਦਾ ਹੋ ਗਿਆ, ਪਲੱਸ 2 ਦਾ ਹੋ ਗਿਆ, ਜੇਕਰ ਤੁਸੀਂ ਗ੍ਰੈਜੂਏਸ਼ਨ ਨਾਲ ਲਾਈ ਸੀ ਤਾਂ ਉਹਦਾ ਵੀ ਜ਼ਰੂਰ ਲੈ ਕੇ ਜਾਣਾ, ਠੀਕ ਹੈ ਜੀ। ਪਲੱਸ ਆਪਣੀ ਕੈਟਾਗਰੀ ਹੋ ਗਈ, ਉਸ ਤੋਂ ਬਿਨਾਂ ਆਪਣਾ ਆਧਾਰ ਕਾਰਡ, ਪੈਨ ਕਾਰਡ, ਜੋ ਵੀ ਤੁਸੀਂ ਸਾਰੇ ਮਤਲਬ ਕਿ ਨਾ ਇਹ ਚੀਜ਼ ਕਾਪੀਆਂ ਕਰਵਾ ਕੇ ਰੱਖੋ ਇਹਨਾਂ ਦੀਆਂ, ਤਿੰਨ ਤਿੰਨ ਸੈੱਟ ਬਣਵਾਓ, ਠੀਕ ਹੈ ਜੀ। ਸੈੱਟ ਬਣਵਾਉਣੇ ਪੈਣੇ ਤੁਹਾਨੂੰ ਔਨ the spot. ਜੇ ਤੁਹਾਨੂੰ ਦੱਸਿਆ, ਤੁਸੀਂ ਕਹਿਣਾ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਤਾਂ ਇਹਨਾਂ ਦੇ ਸੈੱਟ ਬਣਵਾ ਕੇ, ਤਿੰਨ ਤਿੰਨ ਸੈੱਟ ਬਣਵਾ ਕੇ ਰੱਖ ਲਓ, ਪਲੱਸ ਓਰੀਜਨਲ ਫਾਰਮ ਦੇ ਵਿੱਚ, ਠੀਕ ਹੈ ਜੀ। ਤਾਂ ਓਰੀਜਨਲ ਤੁਹਾਡੇ ਤੋਂ ਜਮ੍ਹਾਂ ਕਰਵਾ ਲਏ ਜਾਣਗੇ ਔਰ ਓਰੀਜਨਲ ਜਿਹੜੇ ਤੁਹਾਡੇ ਕੋਲੇ ਸਰਟੀਫਿਕੇਟ ਹੈਗੇ ਆ, ਕਿਰਪਾ ਕਰਕੇ ਹੁਣੇ ਉਹਨਾਂ ਨੂੰ ਸਕੈਨ ਕਰਵਾਓ, ਕਿਸੇ ਕੈਫੇ ਤੇ ਚੱਲ ਜਾਓ ਜਾਂ ਮਤਲਬ PDF ਬਣਾ ਕੇ ਆਪਣੇ ਕੋਲ ਰੱਖ ਲਓ, ਤਾਂ ਕਿ ਇਨ ਫਿਊਚਰ ਤੁਹਾਡੇ ਕੰਮ ਆ ਸਕਣ। ਕਿਉਂਕਿ ਕਈ ਵਾਰੀ ਆਪਾਂ ਇਨ ਕੇਸ ਜਿਵੇਂ ਕਹਿ ਦਈਏ ਕਿ ਆਪਾਂ ਹੋਰ ਕੋਈ ਹਾਇਰ ਪੋਸਟ ਲਈ ਅਪਲਾਈ ਕਰਦੇ ਹਾਂ, ਤਾਂ ਫਿਰ ਆਪਾਂ ਨੂੰ ਡਾਕੂਮੈਂਟ ਜਮ੍ਹਾਂ ਉਹ ਨਹੀਂ ਦਿੱਤੇ ਜਾਣਗੇ, ਠੀਕ ਹੈ। ਜੇਕਰ ਆਪਾਂ ਕੋਈ ਡਾਕੂਮੈਂਟ ਵੈਰੀਫਿਕੇਸ਼ਨ ਕਰਵਾਉਣੀ ਹੈ ਕਿਸੇ ਹੋਰ ਪੋਸਟ ਲਈ, ਫਿਰ ਤਾਂ ਮਿਲ ਸਕਦੇ ਨੇ ਐਪਲੀਕੇਸ਼ਨ ਦੇ ਕੇ, ਬਟ ਜੇ ਅਸੀਂ ਕਹੀਏ ਵੀ ਅਸੀਂ ਕੋਈ ਪੋਸਟ ਅਪਲਾਈ ਕਰਨੀ ਆ, ਸਾਨੂੰ ਮਤਲਬ ਸਾਡੇ ਡਾਕੂਮੈਂਟ ਵਾਪਸ ਦਿੱਤੇ ਜਾਣ, ਠੀਕ ਆ, ਤਾਂ ਉਹ ਤੁਹਾਨੂੰ ਨਹੀਂ ਦਿੱਤੇ ਜਾਣਗੇ। ਇਸ ਕਰਕੇ ਆਪਣੇ ਪਹਿਲਾਂ ਹੀ ਸਕੈਨ ਕਰਵਾ ਕੇ ਉਹ ਜਿਹੜੇ ਰੱਖ ਲਓ, ਪਲੱਸ ਤਿੰਨ ਤਿੰਨ ਜਿਹੜੀਆਂ ਫੋਟੋ ਕਾਪੀ ਉਹਨਾਂ ਦਾ ਇੱਕ ਸੈੱਟ ਬਣਵਾ ਕੇ ਜ਼ਰੂਰ ਰੱਖਿਓ, ਠੀਕ ਹੈ ਜੀ। ਇਹ ਗੱਲ ਥੋੜ੍ਹੀ ਜਿਹੀ ਧਿਆਨ ਦੇ ਵਿੱਚ ਰੱਖਣੀ ਆ। ਤੇ ਉਸ ਤੋਂ ਬਾਅਦ ਜਿਹੜਾ ਡਾਕੂਮੈਂਟ ਜਦੋਂ ਤੁਹਾਡੇ ਸਬਮਿਟ ਹੋ ਗਏ, ਹਾਲੇ ਤਾਂ ਡਾਕੂਮੈਂਟ ਸਬਮਿਟ ਹੋਏ ਆ, ਵੈਰੀਫਿਕੇਸ਼ਨ ਬਾਅਦ 'ਚ ਹੋਊਗੀ, ਠੀਕ ਆ। ਡਾਕੂਮੈਂਟ ਸਬਮਿਟ ਹੋਣ ਤੋਂ ਬਾਅਦ ਤੁਹਾਡਾ ਮੈਡੀਕਲ ਦਾ ਪ੍ਰੋਸੈਸ ਮਤਲਬ ਉਹ ਕਰੀਬ ਕਰੀਬ 10 ਕੁ ਦਿਨਾਂ ਬਾਅਦ ਸ਼ੁਰੂ ਹੋ ਜਾਂਦਾ ਹੁੰਦਾ। ਇਹ ਵੈਰੀ ਕਰਦਾ ਕਿ ਤੁਸੀਂ ਕਿਹੜੇ ਜ਼ਿਲ੍ਹੇ ਚੋਂ, ਠੀਕ ਆ, ਮਤਲਬ ਜਾਂ ਕਿਹੜਾ ਜ਼ਿਲ੍ਹਾ ਮਤਲਬ ਪਹਿਲਾਂ ਜਿਵੇਂ ਕਰਵਾ ਰਿਹਾ, ਵੈਕੰਸੀ ਦੇ ਸਿਰ ਤੇ ਮਤਲਬ ਕਿ ਇਹ ਚੀਜ਼ ਡਿਪੈਂਡ ਕਰਦੀ ਆ। ਜਿੱਦਾਂ ਕਿ ਕਿਸੇ ਜ਼ਿਲ੍ਹੇ ਨੂੰ 10 ਕੈਂਡੀਡੇਟ ਹੀ ਮਿਲਿਆ ਤੇ ਕਿਸੇ ਨੂੰ 100 ਮਿਲਿਆ ਜਾਂ ਕਿਸੇ ਨੂੰ 200, 300 ਮਿਲਿਆ, ਤਾਂ ਹੁਣ ਦੇਖੋ ਕਿ ਜਿਹੜੇ ਮਤਲਬ ਕਿ ਜ਼ਿਲ੍ਹੇ ਨੂੰ 10 ਮਤਲਬ ਕੈਂਡੀਡੇਟ ਮਿਲੇ ਨੇ, ਉਹਦਾ ਕੰਮ ਛੇਤੀ ਹੋ ਜਾਊਗਾ, ਠੀਕ ਹੈ। ਉਹਨੇ 10 ਕੈਂਡੀਡੇਟ ਦਾ ਮਤਲਬ ਕਿ ਡਾਕੂਮੈਂਟ ਸਬਮਿਟ ਕਰਨੇ ਨੇ, ਠੀਕ ਹੈ, ਫਾਈਲਾਂ ਤਿਆਰ ਕਰਨੀਆਂ ਨੇ ਤੇ ਉਹਨਾਂ ਦਾ ਮੈਡੀਕਲ ਕਰਵਾ ਕੇ ਜਿਹੜਾ ਉਹ ਹੈੱਡਕੁਆਟਰ ਚੰਡੀਗੜ੍ਹ ਐਡਮਿਨ ਵਿੰਗ ਦੇ ਵਿੱਚ ਭੇਜ ਦੇਣਾ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੇ ਮਤਲਬ ਕਿ ਜ਼ਿਲ੍ਹੇ ਨੂੰ 300 ਮਿਲੇ ਆ ਜਾਂ 100 ਮਿਲਿਆ ਜਾਂ ਜੋ ਵੀ ਆ, ਮਤਲਬ 10 ਗੁਣਾ ਮਿਲ ਗਿਆ, 30 ਗੁਣਾ ਮਿਲ ਗਏ, ਤਾਂ ਉਹਨਾਂ ਦਾ ਕੰਮ ਜਿਹੜਾ ਥੋੜ੍ਹਾ ਜਿਹਾ ਲੇਟ ਮਤਲਬ ਕਿ ਜਿੱਦਾਂ ਕਿ ਹੋਊਗਾ, ਜਿਹੜੇ ਡਾਕੂਮੈਂਟ ਸਬਮਿਟ ਹੋਣੇ ਉਹ ਵੀ ਮਤਲਬ ਕਿ ਟਾਈਮ ਲੱਗੂਗਾ, ਫਿਰ ਮੈਡੀਕਲ ਹੋਣ ਤੇ ਵੀ ਟਾਈਮ ਲੱਗੂਗਾ, ਫਿਰ ਕਿਤੇ ਜਾ ਕੇ ਉਹ ਕੰਮ ਕੰਪਲੀਟ ਕਰਕੇ ਹੈੱਡਕੁਆਟਰ ਨੂੰ ਰਿਪੋਰਟ ਕਰਨਗੇ। ਤਾਂ ਇਹ ਚੀਜ਼ ਜਿੱਦਾਂ ਕਿ ਵੈਕੰਸੀ ਦੇ ਸਿਰ ਤੇ ਮਤਲਬ ਕਿ ਡਿਪੈਂਡ ਕਰਦੀ ਹੈ, ਠੀਕ ਆ। ਤਾਂ ਇਹ ਚੀਜ਼ ਬਾਰੇ ਇਹ ਨਹੀਂ ਸੋਚਣਾ ਵੀ ਜੇਕਰ ਕਿਸੇ ਜ਼ਿਲ੍ਹੇ ਨੇ ਪਹਿਲਾਂ ਡਾਕੂਮੈਂਟ ਸਬਮਿਟ ਕਰਵਾ ਕੇ ਭੇਜਤੇ, ਠੀਕ ਹੈ, ਸਾਰਾ ਕੰਮ ਓਕੇ ਕਰਕੇ ਭੇਜਤਾ, ਤਾਂ ਉਹਨਾਂ ਬੱਚਿਆਂ ਦੀ ਜੁਆਇਨਿੰਗ ਪਹਿਲਾਂ ਹੋ ਜੂਗੀ। ਮੈਂ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗਾ, ਕਾਫੀ ਕੁਐਸਚਨ ਇਹਦੇ ਬਾਰੇ ਵੀ ਆਏ ਸੀਗੇ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਦਾ ਥੋੜ੍ਹਾ ਧਿਆਨ ਦੇਣਾ ਕਿ ਮੈਡੀਕਲ ਦਾ ਜਿਹੜਾ ਤੁਹਾਡਾ ਪ੍ਰੋਸੈਸ ਆ, ਉਹ 10 ਤੋਂ 15 ਦਿਨ ਦੇ ਵਿੱਚ ਵਿੱਚ ਸ਼ੁਰੂ ਹੋ ਜਾਂਦਾ ਉਹਨਾਂ ਡਾਕੂਮੈਂਟ ਸਬਮਿਟ ਹੋਣ ਤੋਂ ਬਾਅਦ। ਤੇ ਉਸ ਤੋਂ ਬਾਅਦ ਜਿਹੜੀਆਂ ਮਤਲਬ ਕਿ ਜਦੋਂ ਆਪਣੀਆਂ ਫਾਈਲਾਂ ਹੁੰਦੀਆਂ, ਠੀਕ ਆ, ਆਪਣੇ ਥਾਣਾ ਨੰਬਰ, ਮਤਲਬ ਥਾਣੇ ਦਾ ਨਾਮ ਲਿਖਿਆ ਜਾਂਦਾ, ਠੀਕ ਆ, ਆਪਣਾ ਹਾਊਸ ਨੰਬਰ ਜੋ ਵੀ ਹੁੰਦਾ ਸਾਰਾ ਕੁਝ ਲਿਖ ਕੇ ਆਪਣਾ ਐਡਰੈਸ, ਉਹ ਆਪਣਾ ਰਿਲੇਟਡ ਜ਼ਿਲ੍ਹਾ, ਜਿਹੜੇ ਜ਼ਿਲ੍ਹੇ 'ਚ ਆਪਾਂ ਬਿਲੋਂਗ ਕਰਦੇ ਹਾਂ, ਠੀਕ ਆ। ਸਪੋਜ਼ ਕਰੋ ਜਿੱਦਾਂ ਕਿ ਕੋਈ ਬੰਦਾ ਮੁਕਤਸਰ ਦਾ, ਠੀਕ ਆ, ਉਹਨੂੰ ਜਲੰਧਰ ਮਿਲ ਗਿਆ, ਠੀਕ ਆ, ਤਾਂ ਜਲੰਧਰ ਵਾਲੇ ਫਿਰ ਜਿਹੜਾ ਮਤਲਬ ਉਹਦੀ ਫਾਈਲ ਆ, ਠੀਕ ਆ, ਪੁਲਿਸ ਵੈਰੀਫਿਕੇਸ਼ਨ ਵਾਸਤੇ ਉਸ ਮਤਲਬ ਕਿ ਮੁਕਤਸਰ ਸਾਹਿਬ ਵਿਖੇ ਭੇਜਣਗੇ ਰਿਲੇਟਡ ਥਾਣੇ ਦੇ ਵਿੱਚ, ਠੀਕ ਆ। ਫਿਰ ਉਹ ਥਾਣੇ ਵਾਲੇ ਤੁਹਾਨੂੰ ਕਾਲ ਕਰਨਗੇ, ਠੀਕ ਆ। ਫਿਰ ਤੁਹਾਨੂੰ ਮਤਲਬ ਕਿ ਆਪਣੇ ਨਾਲ ਕੋਈ ਮਤਲਬ ਪਿੰਡ ਦਾ ਪੰਚ ਜਾਂ ਸਰਪੰਚ ਜਾਂ ਕੋਈ ਮੈਂਬਰ ਲੈ ਕੇ ਜਾਣਾ ਪਊਗਾ, ਹਨਾ, ਮਤਲਬ ਇਦਾਂ ਕਰਕੇ, ਤਾਂ ਕਿ ਤੁਹਾਡੀ ਉਹ ਗਵਾਹੀ ਦੇ ਸਕੇ ਕਿ ਇਹ ਬੰਦੇ ਦਾ ਜਿਹੜਾ ਕਰੈਕਟਰ ਆ ਬਹੁਤ ਵਧੀਆ। ਉਸ ਤੋਂ ਬਾਅਦ ਇੰਟੈਲੀਜੈਂਸ ਵਿੰਗ, ਜਿਹਨੂੰ ਆਪਾਂ CID ਕਹਿੰਦੇ ਹਾਂ, ਠੀਕ ਆ, ਉਹਦੇ ਵਿੱਚ ਵੀ ਤੁਹਾਡੀ ਜਿਹੜੀ ਵੈਰੀਫਿਕੇਸ਼ਨ ਹੋਊਗੀ, ਠੀਕ ਆ, ਉਹਦੇ ਵਿੱਚ ਵੀ ਤੁਹਾਨੂੰ ਆਪਣਾ ਜਿਹੜਾ ਪੰਚ ਸਰਪੰਚ ਜਿਹੜਾ ਲੈ ਕੇ ਜਾਣਾ ਪਊਗਾ ਨਾਲ, ਜਾਂ ਕੋਈ ਪਿੰਡ ਦਾ ਮੋਹਤਬਰ ਬੰਦਾ। ਤੇ ਇਹ ਤਾਂ ਹੋ ਗਈਆਂ ਜੀ ਸਾਰੀਆਂ ਮਤਲਬ ਕਿ ਪੁਲਿਸ ਵੈਰੀਫਿਕੇਸ਼ਨ ਪਲੱਸ CID ਦੀਆਂ ਜਿਹੜੀਆਂ ਗੱਲਾਂ ਬਾਤਾਂ, ਠੀਕ ਆ। ਉਸ ਤੋਂ ਬਾਅਦ ਜਿਹੜਾ ਤੁਹਾਡਾ ਸਿਸਟਮ ਆ ਉਹ ਡਾਕੂਮੈਂਟ ਤੋਂ ਬਾਅਦ ਆਪਣਾ, ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਵਾਸਤੇ ਤੁਹਾਡੇ ਰਿਲੇਟਡ ਬੋਰਡਸ ਦੇ ਵਿੱਚ ਜਾਣਗੇ। ਜਿੱਦਾਂ ਕਿ ਕਿਸੇ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕੀਤੀ ਆ, ਤਾਂ ਉਹਦੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਜਾਣਗੇ, ਜਾਂ ਫਿਰ ਜੇ ਕਿਸੇ ਨੇ CBSE ਤੋਂ ਕੀਤਾ ਜਾਂ ਕੋਈ ਵੀ ਬੋਰਡ ਹੈਗਾ, ਤਾਂ ਉਹਨਾਂ ਨੂੰ ਤੁਸੀਂ ਪੈਸੇ ਪੇ ਕਰਨੇ ਆ ਤੁਸੀਂ ਪਰ ਸਰਟੀਫਿਕੇਟ। ਜਿੱਦਾਂ ਕਿ ਸਾਡੇ ਵਾਰ ਅਸੀਂ ਕਰੀਬ 1600-1700 ਕੇ ਦਿੱਤਾ ਸੀਗਾ। ਤਾਂ ਇਹ ਚੀਜ਼ ਵੈਰੀ ਕਰਦੀ ਆ ਕਿ ਤੁਸੀਂ PSEB ਤੋਂ ਕੀਤੀ ਹੈ ਜਾਂ CBSE ਤੋਂ ਜਾਂ ਕਿਸੇ ਵੀ ਬੋਰਡ ਤੋਂ ਕੀਤਾ, ਤਾਂ ਤੁਹਾਨੂੰ ਮਤਲਬ ਕਿ ਜਿੰਨੇ ਤੁਹਾਡੇ ਸਰਟੀਫਿਕੇਟ ਹੋਣਗੇ, ਉਸ ਸਰਟੀਫਿਕੇਟ ਦੇ ਅਕੋਰਡਿੰਗ ਤੁਹਾਡੇ ਤੋਂ ਮਤਲਬ ਕਿ ਉਹਦੀ ਜਿਹੜੀ ਆ ਪੇਮੈਂਟ ਲਈ ਜਾਊਗੀ, ਠੀਕ ਆ। ਤੇ ਅਸੀਂ ਵੀ ਪੇ ਕੀਤੇ ਸੀਗੇ, 2023 ਵਾਲਿਆਂ ਨੇ ਵੀ ਪੇ ਕੀਤੇ ਆ, ਔਰ ਤੁਹਾਨੂੰ ਵੀ ਜਿਹੜਾ ਉਹ ਪੇਮੈਂਟ ਕਰਨੀ ਪਊਗੀ, ਤਾਂ ਕਿ ਤੁਸੀਂ ਮਤਲਬ ਕਿ ਜਿਹੜਾ ਤੁਹਾਡੇ ਜਿਹੜੇ ਸਰਟੀਫਿਕੇਟ ਆ ਉਹ ਛੇਤੀ ਤੋਂ ਛੇਤੀ ਵੈਰੀਫਾਈ ਹੋ ਕੇ ਆਉਣਗੇ, ਤਾਂ ਤੁਹਾਡਾ ਜਿਹੜਾ ਨੈਕਸਟ ਪ੍ਰੋਸੈਸ ਆ ਉਹ ਛੇਤੀ ਚੱਲੂਗਾ।
ਤੇ ਉਸ ਤੋਂ ਬਾਅਦ ਇਹ ਆਰਡਰ ਦਿੱਤੇ ਗਏ ਨੇ ਐਸਐਸਪੀਜ਼ ਨੂੰ ਔਰ ਸੀਪੀਜ਼ ਨੂੰ ਕਿ ਜਿਹੜੀਆਂ ਇਹਨਾਂ ਕੰਮਾਂ ਲਈ ਸਾਰੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਜਾਣ, ਜਿੱਦਾਂ ਕਿ ਡਾਕੂਮੈਂਟ ਸਕਰੂਟਨੀ ਲਈ ਅਲੱਗ ਟੀਮ ਆ, ਠੀਕ ਆ, ਵੈਰੀਫਿਕੇਸ਼ਨ ਲਈ, ਤੇ ਜਿਹੜੀ ਆਪਣੀ ਹੈਗੀ ਆ ਮੈਡੀਕਲ ਲਈ ਅਲੱਗ ਜਿਹੜੇ ਮਤਲਬ ਕਿ ਮੁਲਾਜ਼ਮ, ਉਹ ਟੀਮ ਬਣਾਈ ਜਾਵੇ ਉਹਨਾਂ ਦੀ, ਤਾਂ ਕਿ ਹਰੇਕ ਟੀਮ ਆਪੋ ਆਪਣਾ ਜਿਹੜਾ ਕੰਮ ਪੂਰਾ ਪ੍ਰੋਪਰ ਢੰਗ ਦੇ ਨਾਲ ਕਰ ਸਕੇ। ਤੇ ਇਹ ਜਿਹੜਾ ਸਾਰਾ ਫਾਰਮੈਟ ਮਤਲਬ ਕੰਪਲੀਟ ਹੋਣ ਤੋਂ ਬਾਅਦ ਫਿਰ ਤੁਹਾਡਾ ਜਿਹੜਾ ਹੈਗਾ ਜੁਆਇਨਿੰਗ ਦਾ ਪ੍ਰੋਸੈਸ ਚੱਲੂਗਾ, ਕਿਉਂਕਿ ਜਿਵੇਂ ਜਿਵੇਂ ਸਾਰੇ ਜ਼ਿਲ੍ਹੇ ਆਪੋ ਆਪਣਾ ਕੰਮ ਕਰਕੇ ਹੈੱਡਕੁਆਟਰ ਭੇਜੀ ਜਾਣਗੇ, ਠੀਕ ਆ, ਫਿਰ ਜਦੋਂ ਸਾਰੇ ਜ਼ਿਲ੍ਹਿਆਂ ਦਾ, ਕਮਿਸ਼ਨਰੇਟਸ ਦਾ ਕੰਮ ਪੂਰਾ ਹੋ ਕੇ ਹੈੱਡਕੁਆਟਰ ਦੇ ਵਿੱਚ ਪਹੁੰਚੂਗਾ, then ਉਸ ਤੋਂ ਬਾਅਦ ਜਿਹੜਾ ਤੁਹਾਡਾ ਜੁਆਇਨਿੰਗ ਲਈ ਆਪਣੇ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੂੰ ਦੱਸਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਕੰਮ ਕੰਪਲੀਟ ਕਰ ਚੁੱਕੇ ਹਾਂ, ਵੀ ਆਪਾਂ ਜਿਹੜੇ Next Process ਆ ਹੁਣ ਜੁਆਇਨਿੰਗ ਦਾ, ਉਹ ਕਦੋਂ ਸ਼ੁਰੂ ਕਰੀਏ। ਤੇ ਫਾਈਨਲ ਜਦੋਂ ਤੁਹਾਡੀ ਜੁਆਇਨਿੰਗ ਹੋ ਜਾਊਗੀ, ਠੀਕ ਆ, ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਪੁਲਿਸ ਲਾਈਨ ਦੇ ਵਿੱਚ ਰੱਖਿਆ ਜਾਊਗਾ ਕੁਝ ਦਿਨਾਂ ਜਾਂ ਕੁਝ ਮਹੀਨਿਆਂ ਲਈ, ਠੀਕ ਆ। ਇਹ ਡਿਪੈਂਡ ਕਰਦਾ ਕਿ ਮਤਲਬ ਕਿੰਨਾ ਸਮਾਂ ਰੱਖ ਸਕਦੇ ਆ। ਜਦੋਂ ਕਿ ਅਸੀਂ ਭਰਤੀ ਹੋਏ ਸੀ 2021 ਵਾਲੇ, ਠੀਕ ਆ, ਤਾਂ ਅਸੀਂ ਕਰੀਬ ਸਵਾ ਤੋਂ ਡੇਢ ਮਹੀਨਾ ਪੁਲਿਸ ਲਾਈਨਸ ਦੇ ਵਿੱਚ ਰਹੇ ਸੀਗੇ, ਰਿਲੇਟਡ ਪੁਲਿਸ ਲਾਈਨ ਦੇ ਵਿੱਚ ਜਿਹੜਾ ਜ਼ਿਲ੍ਹਾ ਆਪਾਂ ਨੂੰ ਮਿਲਿਆ ਗਾ, ਠੀਕ ਆ। ਤਾਂ ਉਸ ਤੋਂ ਬਾਅਦ ਫਿਰ ਸਾਨੂੰ ਟ੍ਰੇਨਿੰਗ ਸੈਂਟਰ ਦੇ ਵਿੱਚ ਭੇਜਤਾ ਸੀਗਾ। ਤਾਂ ਹੁਣ ਇਹ ਚੀਜ਼ ਵੀ ਧਿਆਨ ਨਾਲ ਸੁਣ ਲਓ ਕਿ ਜਦੋਂ ਤੁਹਾਡੀ ਜੁਆਇਨਿੰਗ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਪੀਆਰਟੀਸੀ ਜਹਾਨ ਖੇਲਾਂ, ਜੋ ਕਿ ਸਪੈਸ਼ਲ Distt Cadre ਦੇ ਬੱਚਿਆਂ ਲਈ ਬਣਿਆ ਹੋਇਆ, ਠੀਕ ਆ, ਤਾਂ ਉਹਦੇ ਵਿੱਚ ਜਿੰਨੇ ਵੀ ਬੱਚੇ ਵੈਕੰਸੀ ਹੋਊਗੀ ਉੱਥੇ ਪੀਆਰਟੀਸੀ ਜਹਾਨ ਖੇਲਾਂ ਹੁਸ਼ਿਆਰਪੁਰ ਵਿਖੇ, ਮੈਂ ਵੀ ਟ੍ਰੇਨਿੰਗ ਉੱਥੇ ਕੀਤੀ ਆ ਔਰ 2023 ਵਾਲੇ ਬੱਚੇ ਵੀ ਟ੍ਰੇਨਿੰਗ ਉੱਥੇ ਕਰ ਰਹੇ ਨੇ, ਕੁਛ ਕੁ ਇੱਕ ਕੇ ਦੋ ਜ਼ਿਲ੍ਹਿਆਂ ਨੂੰ ਛੱਡ ਕੇ, ਠੀਕ ਹੈ ਜੀ। ਤੇ ਸਾਰੇ ਮੁੰਡੇ ਕੁੜੀਆਂ ਉੱਥੇ ਟ੍ਰੇਨਿੰਗ ਕਰ ਰਹੇ ਨੇ। ਤੇ ਉਸ ਤੋਂ ਬਾਅਦ ਜੇਕਰ ਉੱਥੇ ਵੈਕੰਸੀ ਘਟਦੀ ਆ ਪਰ ਬੱਚੇ ਜ਼ਿਆਦਾ ਨੇ, ਸਪੋਜ਼ ਕਰੋ ਵੀ ਤੁਸੀਂ 1746 ਬੱਚੇ ਹੋ ਪਰ ਵੈਕੰਸੀ ਉੱਥੇ 1500 ਦੀ, ਮਤਲਬ 1500 ਬੱਚਾ ਹੀ ਰਿਹਾਇਸ਼ ਕਰ ਸਕਦਾ ਪੀਆਰਟੀਸੀ ਜਹਾਨ ਖੇਲਾਂ, ਤਾਂ ਜਿਹੜੇ ਬਾਕੀ ਬਚਦੇ ਬੱਚੇ ਨੇ, ਠੀਕ ਆ, ਫਿਰ ਉਹਨਾਂ ਨੂੰ ਕਿਸੇ ਹੋਰ ਟ੍ਰੇਨਿੰਗ ਸੈਂਟਰ ਦੇ ਵਿੱਚ ਭੇਜਿਆ ਜਾਊਗਾ ਆਪਣੇ ਡੀਜੀਪੀ ਐਚਆਰਡੀ, ਠੀਕ ਆ ਜੀ। ਆਪਣੇ ਡੀਜੀਪੀ ਕਾਫੀ ਹੁੰਦੇ ਆ ਡੀਜੀਪੀ, ਜਿੱਦਾਂ ਡੀਜੀਪੀ ਹਿਊਮਨ ਰਾਈਟਸ ਹੋ ਗਿਆ, ਠੀਕ ਆ, ਡੀਜੀਪੀ ਲਾਅ ਐਂਡ ਆਰਡਰ ਹੋ ਗਿਆ, ਤਾਂ ਆਪਣੇ ਮੇਨ ਡੀਜੀਪੀ ਜਿਹੜੇ ਗੌਰਵ ਯਾਦਵ ਨੇ। ਉਸ ਤੋਂ ਬਿਨਾਂ ਜਿਹੜੇ ਆਪਣੇ ਡੀਜੀਪੀ ਐਚਆਰਡੀ, ਜੋ ਕਿ ਟ੍ਰੇਨਿੰਗ ਦਾ ਪ੍ਰਬੰਧ ਸਾਰਾ ਦੇਖਦੇ ਨੇ, ਸਾਰੇ ਟ੍ਰੇਨਿੰਗ ਸੈਂਟਰਸ ਦਾ ਜਿਹੜਾ ਪ੍ਰਬੰਧ ਆ ਉਹ ਡੀਜੀਪੀ ਐਚਆਰਡੀ ਦੇ ਅਧੀਨ ਹੁੰਦਾ, ਠੀਕ ਆ। ਫਿਰ ਉਹ ਜਿਹੜੀ ਸਾਰੀ ਹੈਗੀ ਆ ਸਿਸਟਮ ਦੇਖ ਕੇ ਵੈਕੰਸੀ ਦੇ ਅਕੋਰਡਿੰਗ ਫਿਰ ਡੀਜੀਪੀ ਐਚਆਰਡੀ ਨੂੰ ਦੱਸਿਆ ਜਾਊਗਾ ਕਿ ਵੀ ਇੱਥੇ ਵੈਕੰਸੀ ਇੰਨੀ ਘਟਦੀ ਹੈ ਜੀ, ਅਸੀਂ ਕਿਸੇ ਹੋਰ ਮਤਲਬ ਕਿ ਜਿਹੜਾ ਟ੍ਰੇਨਿੰਗ ਸੈਂਟਰ ਆ ਉੱਥੇ ਅਸੀਂ ਭੇਜਣਾ ਚਾਹੁੰਦੇ ਹਾਂ। ਤਾਂ ਉਹ ਡਿਪੈਂਡ ਕਰਦਾ ਕਿ ਤੁਸੀਂ ਪੀਆਰਟੀਸੀ ਜਹਾਨ ਖੇਲਣ ਜਾਓਗੇ ਜਾਂ ਫਿਰ ਜਿਹੜਾ ਕਿਸੇ ਹੋਰ ਟ੍ਰੇਨਿੰਗ ਸੈਂਟਰ ਵਿੱਚ ਤੁਹਾਨੂੰ ਪਾਇਆ ਜਾਂਦਾ। ਟ੍ਰੇਨਿੰਗ ਸੈਂਟਰ ਸਾਰੇ ਆਪਣੇ ਪੰਜਾਬ ਪੁਲਿਸ ਦੇ ਨੇ, ਜਿੱਦਾਂ ਕਿ ਪੀਆਰਟੀਸੀ ਹੋ ਗਿਆ, ਆਰਟੀਸੀ ਹੋ ਗਿਆ, ਆਈਐਸਟੀਸੀ ਹੋ ਗਿਆ, ਪੀਟੀਸੀ ਹੋ ਗਿਆ, ਸੀਟੀਸੀ ਹੋ ਗਿਆ। ਤਾਂ ਇਹਨਾਂ ਮਤਲਬ ਕਿ ਟ੍ਰੇਨਿੰਗ ਸੈਂਟਰ ਵੀ ਤੁਹਾਨੂੰ ਕਿਤੇ ਵੀ ਭੇਜਿਆ ਜਾ ਸਕਦਾ। ਤਾਂ ਜਿਹੜੇ ਉਸ ਤੋਂ ਬਾਅਦ ਤੁਹਾਡੇ ਸਟੈਂਡਿੰਗ ਆਰਡਰ ਨੇ, ਉਹ ਤੁਸੀਂ ਆਪਣੇ ਦੇਖ ਲਓ ਵੀ ਤੁਹਾਨੂੰ ਜਿਹੜਾ ਸਟੈਂਡਿੰਗ ਆਰਡਰ ਕਿਤੇ ਵੀ ਲਗਾਇਆ, ਤੁਹਾਡੀ ਡਿਊਟੀ ਕਿਤੇ ਵੀ ਲੱਗ ਸਕਦੀ ਆ, ਆਊਟ ਆਫ ਸਟੇਟ ਵੀ ਲੱਗ ਸਕਦੀ ਆ। ਉਹ ਤੁਸੀਂ ਆਪਣੇ ਐਡਵਰਟਾਈਜ਼ਮੈਂਟ ਦੇ ਵਿੱਚ ਸਾਰਾ ਤੁਸੀਂ ਪੜ੍ਹ ਲਿਓ, ਠੀਕ ਆ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ। ਤਾਂ ਇਹ ਸਾਰਾ ਕੁਝ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਸੀਗਾ, ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਉਹ। ਤਾਂ ਨੋਟੀਫਿਕੇਸ਼ਨ ਤੁਸੀਂ ਮਤਲਬ ਕਿ ਪੜ੍ਹ ਲਿਆ ਹੋਊਗਾ, ਹੋ ਸਕਦਾ ਤੁਹਾਨੂੰ ਅੱਧ ਪਚੱਧ ਸਮਝ ਲੱਗ ਗਿਆ ਹੋਊਗਾ ਕਿ ਮਤਲਬ ਵਿੱਚ ਲਿਖਿਆ ਕੀ ਆ। ਕਈ ਸਟੂਡੈਂਟਸ ਇਹ ਸੋਚ ਰਹੇ ਹੋਣਗੇ ਇਹ ਚੀਜ਼ ਸਾਨੂੰ ਕਹੀ ਗਈ ਆ, ਮਤਲਬ ਕਿ ਵੀ ਸਟੂਡੈਂਟਸ ਨੂੰ ਕਿਹਾ ਗਿਆ। ਅਸਲ ਦੇ ਵਿੱਚ ਇਹ ਆਰਡਰ ਦਿੱਤੇ ਗਏ ਐਸਐਸਪੀ ਨੂੰ ਪਲੱਸ ਸੀਪੀਜ਼ ਨੂੰ, ਠੀਕ ਹੈ। ਤਾਂ ਉਹ ਅੱਗੇ ਕੰਮ ਕਰਵਾਉਣਗੇ। ਸਟੂਡੈਂਟਸ ਦਾ ਜਿਹੜਾ ਕੰਮ ਆ, ਨੈਕਸਟ ਜਿਹੜੀਆਂ ਟੀਮਾਂ ਬਣਨੀਆਂ ਨੇ, ਮਤਲਬ ਐਸਐਸਪੀ ਸਾਹਿਬ ਨਹੀਂ ਕਰਨਗੇ, ਐਸਐਸਪੀ ਥੱਲੇ ਜਿੱਦਾਂ ਕਿ ਐਸਪੀ ਹੁੰਦਾ, ਐਸਪੀ ਹੈੱਡਕੁਆਟਰ, ਐਸਪੀ ਡੀ, ਫਿਰ ਡੀਐਸਪੀ ਡੀ, ਡੀਐਸਪੀ ਹੈੱਡਕੁਆਟਰ, ਇਦਾਂ ਕਰਕੇ ਨੀਚੇ ਨੀਚੇ ਟੀਮਾਂ ਬਣਦੀਆਂ ਹੁੰਦੀਆਂ ਔਰ ਨਿਚਲੇ ਪੱਧਰ ਤੇ ਆਪਾਂ ਜਿਹੜੇ ਆ ਉਹ ਕਾਂਸਟੇਬਲ ਆ ਜਾਂਦੇ ਆ। ਤਾਂ ਉੱਪਰਲੇ ਜਿਹੜੇ ਐਸਐਸਪੀ ਪਲੱਸ ਸੀਪੀਐਸ ਦੇ ਆਰਡਰ ਹੀ ਚੱਲਣੇ ਆ, ਜੋ ਵੀ ਕੰਮਕਾਰ ਕਰਨਾ ਆਪਣੇ ਮਤਲਬ ਛੋਟੇ ਮੁਲਾਜ਼ਮ ਹੀ ਕਰਦੇ ਆ, ਠੀਕ ਆ, ਜੋ ਟੀਮਾਂ ਬਣਦੀਆਂ ਨੇ। ਤਾਂ ਇਹ ਚੀਜ਼ ਉਹਨਾਂ ਨੂੰ ਆਰਡਰ ਦਿੱਤੇ ਗਏ ਨੇ ਕਿ ਤੁਸੀਂ ਜਿਹੜੇ ਨਵੇਂ ਬੱਚੇ ਆ ਉਹਨਾਂ ਤੋਂ ਆਹ ਵਾਲੇ ਜਿਹੜੇ ਹੈਗੇ ਆ ਸਟੈਪ ਫੋਲੋ ਕਰਵਾਉਣੇ ਆ, ਤਾਂ ਕਿ ਆਪਾਂ ਛੇਤੀ ਤੋਂ ਛੇਤੀ ਉਹਨਾਂ ਦੀ ਜਿਹੜੀ ਆ ਜੁਆਇਨਿੰਗ ਕਰਵਾ ਸਕੀਏ। ਤੇ ਇਹ ਤਾਂ ਸੀ ਸਾਰਾ ਨੋਟੀਫਿਕੇਸ਼ਨ ਦਾ ਜੋ ਵੀ ਸਿਲਸਿਲਾ ਸੀਗਾ, ਸਾਰਾ ਕੁਝ ਤੁਹਾਨੂੰ ਮੈਂ ਸਮਝਾਤਾ। ਜੇਕਰ ਫਿਰ ਵੀ ਕਿਸੇ ਨੂੰ ਸਮਝ ਨਾ ਲੱਗੀ ਤਾਂ ਮੈਨੂੰ ਦੁਬਾਰਾ ਉਹ ਪੁੱਛ ਸਕਦਾ। ਤੇ ਫਿਰ ਆਪਾਂ ਗੱਲ ਕਰਦੇ ਹਾਂ, ਇੱਕ ਬੱਚੇ ਨੇ ਪੁੱਛਿਆ ਸੀ, ਕਹਿੰਦੇ ਵੀ ਮੈਡੀਕਲ ਨੂੰ ਤਾਂ ਵੀ 2-3 ਮਹੀਨੇ ਲੱਗ ਜਾਣਗੇ। ਨਹੀਂ, ਮੈਡੀਕਲ ਨੂੰ 2-3 ਮਹੀਨੇ ਨਹੀਂ ਲੱਗਦੇਗੇ। ਸਪੋਜ਼ ਕਰੋ ਤੁਹਾਡਾ ਅੱਜ ਪ੍ਰੋਸੈਸ ਸ਼ੁਰੂ ਹੋ ਜਾਂਦਾ, ਤੁਹਾਡਾ ਜਿਹੜਾ ਡਾਕੂਮੈਂਟ ਸਬਮਿਸ਼ਨ ਦਾ ਕੰਮ ਆ, ਹੋਪ ਸੋ 10 ਦਿਨਾਂ ਵਿੱਚ ਕੰਪਲੀਟ ਹੋ ਜੇ, 15 ਦਿਨਾਂ ਵਿੱਚ ਕੰਪਲੀਟ ਹੋ ਜੇ। 15 ਦਿਨਾਂ ਤੋਂ ਬਾਅਦ ਤੁਹਾਨੂੰ ਹਫਤਾ ਜਾਂ 10 ਦਿਨ ਮਿਲੂ, ਮਤਲਬ ਮਿਲਣਗੇ। ਉਸ ਤੋਂ ਬਾਅਦ ਤੁਹਾਡਾ ਮੈਡੀਕਲ ਪ੍ਰਬੰਧ ਸ਼ੁਰੂ ਹੋ ਜਾਊਗਾ। ਸਪੋਜ਼ ਕਰੋ ਤੁਹਾਡੇ ਜ਼ਿਲ੍ਹੇ ਨੂੰ 2 ਕੇ 250 ਬੰਦਾ ਮਿਲਿਆ, 200 ਬੰਦਾ ਮਿਲਿਆ, ਤਾਂ ਜੇਕਰ ਪਰ ਡੇ 50 ਬੰਦੇ ਵੀ ਮੈਡੀਕਲ ਕਰਵਾ ਰਹੇ ਨੇ, 20 ਬੰਦੇ ਮੈਡੀਕਲ ਕਰਵਾ ਰਹੇ ਨੇ, ਤਾਂ ਠੀਕ ਆ, 10 ਦਿਨ ਦੇ ਵਿੱਚ ਉਹ ਕੰਮ ਕੰਪਲੀਟ ਹੋ ਜਾਊਗਾ, ਠੀਕ ਆ। ਜੇਕਰ ਪਰ ਡੇ 10 ਬੰਦੇ ਕਰਵਾ ਰਹੇ ਨੇ, ਫਿਰ 20 ਦਿਨ 'ਚ ਹੋ ਜਾਊਗਾ। ਤਾਂ ਤੁਸੀਂ ਮੰਨ ਕੇ ਚੱਲਣਾ ਕਿ ਤੁਹਾਡਾ ਜਿਹੜਾ ਪ੍ਰੋਸੈਸ ਆ ਉਹ 2 ਤੋਂ 2.5 ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਹੋ ਜਾਊਗਾ। ਜੇਕਰ ਇਹ ਪ੍ਰੋਸੈਸ ਹਫਤੇ ਤੋਂ 10 ਦਿਨ ਦੇ ਵਿੱਚ ਸ਼ੁਰੂ ਹੁੰਦਾ, ਠੀਕ ਆ, ਤੁਹਾਨੂੰ ਕਾਲਸ ਆਉਣੀਆਂ ਸ਼ੁਰੂ ਹੋਣਗੀਆਂ, ਤੁਹਾਡੀਆਂ ਲਿਸਟਾਂ, ਤੁਹਾਡੀ ਲਿਸਟ ਨੱਥੀ ਆ, ਬਟ ਤੁਹਾਨੂੰ ਹਜੇ ਵਾਇਰਲ ਨਹੀਂ ਕੀਤੀ ਗਈ, ਠੀਕ ਆ। ਉਹ ਮੈਂ ਵੀ ਨਹੀਂ ਕਰ ਸਕਦਾ। ਜਦੋਂ ਉਹ ਜ਼ਿਲ੍ਹਿਆਂ ਦੇ ਵਿੱਚ ਆਊਗੀ, ਉਸ ਤੋਂ ਬਾਅਦ ਹੀ ਤੁਹਾਨੂੰ ਇਹ ਚੀਜ਼ ਦਾ ਨੋਟੀਫਿਕੇਸ਼ਨ ਮਿਲੂਗਾ, ਠੀਕ ਆ। ਫਿਲਹਾਲ ਜਿਹੜੀ ਉਹ ਅਟੈਚਡ ਹੈਗੀ ਆ, ਪਰ ਉਹ ਹਜੇ ਵਾਇਰਲ ਨਹੀਂ ਹੋਈ, ਮਤਲਬ ਸਾਰਿਆਂ ਦੇ ਸਾਹਮਣੇ ਨਹੀਂ ਕੀਤੀ ਗਈ, ਕਿਉਂਕਿ 100 ਮਤਲਬ ਜਿੱਦਾਂ ਕਹਿ ਦਈਏ ਨਾ ਕੌਨਫੀਡੈਂਸ਼ੀਅਲ ਚੀਜ਼ਾਂ ਹੁੰਦੀਆਂ, ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਜਿਵੇਂ ਪ੍ਰੋਸੈਸ ਮੈਂ ਕਹਿ ਰਿਹਾ ਸੀਗਾ, ਜਿਹੜਾ ਤੁਹਾਡਾ ਡਾਕੂਮੈਂਟ ਸਬਮਿਸ਼ਨ ਤੋਂ ਲੈ ਕੇ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨਾਂ ਹੋਣੀਆਂ, ਠੀਕ ਆ, ਬੋਰਡ ਦੇ ਵਿੱਚ, ਪਲੱਸ ਤੁਹਾਡਾ ਆਪਣਾ ਪੁਲਿਸ ਵੈਰੀਫਿਕੇਸ਼ਨ ਹੋਣੀ ਆ, ਸੀਆਈਡੀ ਵੈਰੀਫਿਕੇਸ਼ਨ ਹੋਣੀ ਆ, ਪਲੱਸ ਤੁਹਾਡਾ ਮੈਡੀਕਲ ਹੋਣਾ, ਉਹ ਕਰੀਬ ਕਰੀਬ 2 ਤੋਂ 2.5 ਮਹੀਨੇ ਦੇ ਵਿੱਚ ਵਿੱਚ ਸਾਰਾ ਕੰਪਲੀਟ ਹੋ ਕੇ, ਠੀਕ ਆ, ਉਸ ਤੋਂ ਬਾਅਦ 15 ਤੋਂ 20 ਦਿਨਾਂ ਬਾਅਦ ਤੁਹਾਨੂੰ ਜਿਹੜੀ ਉਹ ਜੁਆਇਨਿੰਗ ਮਿਲ ਜੂਗੀ। ਔਰ ਜੁਆਇਨਿੰਗ ਦੇ ਵਿੱਚ ਜਿੱਦਾਂ ਕਿ ਮੈਂ ਗੱਲ ਕਰ ਰਿਹਾ ਸੀ ਕਿ ਕਾਫੀ ਮੈਨੂੰ ਰਾਤੀ ਸਟੂਡੈਂਟ ਪੁੱਛ ਰਹੇ ਸੀ ਕਿ ਆਰਮਡ ਕੇਡਰ ਵਾਲਿਆਂ ਦਾ ਨਹੀਂ ਸ਼ੁਰੂ ਹੋਇਆ, ਤੇ ਆਰਮਡ ਕੇਡਰ ਵਾਲਿਆਂ ਦੀਆਂ ਜਿਹੜੀਆਂ ਫਾਈਲਾਂ ਐਸਏਪੀ ਜਲੰਧਰ ਪਈਆਂ, ਪਤਾ ਨਹੀਂ ਤੁਸੀਂ ਕਿੱਥੋਂ ਨੌਲੇਜ ਲੈਂਦੇ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ, ਠੀਕ ਆ। ਤਾਂ ਅਫਵਾਹਾਂ ਤੋਂ ਦੂਰ ਰਿਹਾ ਕਰੋ। ਮੈਂ ਤੁਹਾਨੂੰ ਕਲੀਅਰ ਕੱਟ ਗੱਲ ਦੱਸਣ ਲੱਗਾ ਵੀ ਜਦੋਂ ਅਸੀਂ ਭਰਤੀ ਹੋਏ ਸੀ, ਸਾਡਾ ਪ੍ਰੋਸੈਸ ਡਿਸਟ੍ਰਿਕਟ ਵਾਲਿਆਂ ਦਾ ਕਰੀਬ ਮਹੀਨਾ ਡੇਢ ਮਹੀਨਾ ਬਾਅਦ ਸ਼ੁਰੂ ਹੋਇਆ ਸੀ ਆਰਮਡ ਕੇਡਰ ਤੋਂ।
ਠੀਕ ਹੈ ਜੀ। ਜਿੱਦਾਂ ਕਿ ਅੱਜ ਉਹਨਾਂ ਦੀ ਲਿਸਟ ਆਈ ਹੋਵੇ ਤੇ ਸਾਡਾ ਜਿਹੜਾ ਮਤਲਬ ਕਿ ਜਿਵੇਂ ਕਿ ਪ੍ਰੋਸੈਸ ਸੀਗਾ ਉਹ ਸਤੰਬਰ ਕੀ, ਜਿਵੇਂ ਕਿ ਤੁਹਾਡਾ ਅਗਸਤ ਦੇ ਵਿੱਚ ਆ ਗਿਆ, ਸਪੋਜ਼ ਕਰੋ ਆਰਮਡ ਕੇਡਰ ਵਾਲਿਆਂ ਦਾ, ਠੀਕ ਆ, ਵੀ ਅਗਸਤ ਦੇ ਵਿੱਚ ਤੁਹਾਡਾ ਆ ਗਿਆ, 1 ਤਰੀਕ ਨੂੰ ਆਰਮਡ ਕੇਡਰ ਦੀ ਸ਼ੁਰੂ ਹੋ ਗਈ ਪਲੱਸ, ਤੇ ਉਸ ਤੋਂ ਬਾਅਦ ਜਿਹੜਾ ਸਾਡਾ ਡਿਸਟ੍ਰਿਕਟ ਵਾਲਿਆਂ ਦਾ ਪ੍ਰੋਸੈਸ ਸ਼ੁਰੂ ਹੋਇਆ ਸੀਗਾ, ਉਹ ਕਰੀਬ ਸਤੰਬਰ ਦੇ ਮਿਡ 'ਤੇ ਜਾ ਕੇ ਸ਼ੁਰੂ ਹੋਇਆ ਸੀਗਾ। ਮਤਲਬ ਐਗਜ਼ਾਮਪਲ ਦੇ ਰਿਹਾ ਵੀ ਮਹੀਨਾ ਸਵਾ ਮਹੀਨਾ ਸਾਨੂੰ ਬਾਅਦ ਦੇ ਵਿੱਚ ਮਤਲਬ ਕਿ ਕਾਲਸ ਆਉਣੀਆਂ ਸ਼ੁਰੂ ਹੋਈਆਂ ਸੀਗੀਆਂ। ਤੇ ਹਾਲਾਂਕਿ ਇਹਨਾਂ ਨੂੰ ਸਾਰੀਆਂ ਮਤਲਬ ਬਟਾਲੀਅਨਸ ਵੀ ਮਿਲ ਗਈਆਂ ਸੀ, ਸਭ ਕੁਝ ਅਲਾਟ ਹੋ ਗਿਆ ਸੀਗਾ, ਓਕੇ ਕਰੀ ਬੈਠੇ ਸੀ ਆਰਮਡ ਕੇਡਰ ਵਾਲੇ ਸਾਰਾ ਕੰਮ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਸਾਨੂੰ ਕਾਲਸ ਆਉਣੀਆਂ ਸ਼ੁਰੂ ਹੋਈਆਂ ਵੀ ਤੁਸੀਂ ਡਿਸਟ੍ਰਿਕਟ ਵਾਲੇ, ਤੁਹਾਨੂੰ ਆਹ ਡਿਸਟ੍ਰਿਕਟ ਮਿਲੀ ਆ ਤੇ ਤੁਸੀਂ ਇਸ ਤਰੀਕ ਨੂੰ ਇੰਨੇ ਵਜੇ ਆ ਕੇ ਰਿਪੋਰਟ ਕਰੋ, ਪਲੱਸ ਆਪਣੇ ਡਾਕੂਮੈਂਟ ਲੈ ਕੇ ਆਓ, ਮਤਲਬ ਸਾਰਾ ਕੁਝ ਦੱਸਿਆ ਗਿਆ, ਹਨਾ। ਤਾਂ ਮੇਰੇ ਨਾਲ ਦੇ ਕਈ ਕਹਿ ਰਹੇ ਸੀ ਵੀ ਯਾਰ ਤੁਹਾਡਾ ਤਾਂ ਬਹੁਤ ਲੇਟ ਹੋ ਜਾਊਗਾ ਫਿਰ, ਹਨਾ। ਤਾਂ ਫਿਰ ਅਸੀਂ ਵੀ ਕਿਹਾ ਚਲੋ ਕੋਈ ਗੱਲ ਨਹੀਂ, ਜਿੱਥੇ ਤੁਹਾਡਾ ਕੰਪਲੀਟ ਹੋਊਗਾ ਸਾਡਾ ਵੀ ਹੋ ਜਾਊਗਾ, ਠੀਕ ਆ। ਔਰ ਇਸ ਵਾਰ ਜਿਹੜਾ ਉਹ ਡਿਸਟ੍ਰਿਕਟ ਦੀ ਪਹਿਲਾਂ ਆ ਗਈ ਆ ਤੇ ਆਰਮਡ ਦਾ ਹੋ ਸਕਦਾ ਕੋਈ ਹਫ਼ਤਾ 10 ਦਿਨ ਬਾਅਦ ਚ ਆਵੇ ਜਾਂ ਮਤਲਬ 15-20 ਦਿਨ ਲੱਗ ਜਾਣ। ਤਾਂ ਇਹ ਚੀਜ਼ ਤੁਸੀਂ ਭੁੱਲ ਜਾਓ ਕਿ ਜੇਕਰ ਡਿਸਟ੍ਰਿਕਟ ਵਾਲੇ ਆਪਣਾ ਪ੍ਰੋਸੈਸ ਕੰਪਲੀਟ ਕਰਾ ਕੇ, ਮੈਡੀਕਲ ਕਰਵਾ ਕੇ ਹੈੱਡਕੁਆਟਰ ਭੇਜ ਦਿੰਦੇ ਨੇ ਕਿ ਸਾਡਾ ਜਿਹੜਾ ਪੂਰਾ ਹੋ ਗਿਆ ਜੀ, ਸਾਨੂੰ ਜੁਆਇਨਿੰਗ ਦੇ ਦਿਓ, ਠੀਕ ਹੈ ਜੀ। ਭਰਤੀ ਇੱਕ ਆ ਤਾਂ ਜੁਆਇਨਿੰਗ ਡੇਟ ਵੀ ਤੁਹਾਡੀ ਇੱਕ ਹੋਊਗੀ, ਚਾਹੇ ਡਿਸਟ੍ਰਿਕਟ ਵਾਲੇ 2 ਮਹੀਨੇ ਪਹਿਲਾਂ ਕੰਮ ਕੰਪਲੀਟ ਕਰਕੇ ਉੱਥੇ ਭੇਜ ਦੇਣ ਤੇ ਚਾਹੇ ਡਿਸਟ੍ਰਿਕਟ ਵਾਲੇ 2 ਮਹੀਨੇ ਲੇਟ ਹੋ ਜਾਣ, ਠੀਕ ਆ। ਇਹ ਚੀਜ਼ ਨਹੀਂ ਮਤਲਬ ਕਿ ਉਹ ਮਾਇਨੇ ਰੱਖਦੀ ਕਿ ਤੁਸੀਂ ਕੰਮ ਪਹਿਲਾਂ ਕਰਵਾ ਲਿਆ ਜਾਂ ਬਾਅਦ ਚ ਕਰਵਾਇਆ। ਜਦੋਂ ਸਾਰਾ ਡਿਸਟ੍ਰਿਕਟ ਪਲੱਸ ਆਰਮਡ ਕੇਡਰ ਦਾ ਪੂਰਾ ਕੰਪਲੀਟ ਹੋ ਕੇ ਡੀਜੀਪੀ ਹੈੱਡਕੁਆਟਰ ਪਹੁੰਚੂਗਾ ਨਾ, ਤਾਂ ਡੀਜੀਪੀ ਸਾਹਿਬ ਉੱਤੇ ਸਾਈਨ ਕਰਨਗੇ, ਉਹ ਕੰਬਾਈਨ ਤੇ ਕਰਨੇ ਸਾਈਨ ਉਹਨਾਂ ਨੇ, ਠੀਕ ਹੈ, ਵੀ ਇੱਕ ਪਾਸੇ ਮਤਲਬ ਕਿ ਆਪਣੀ ਪਈ ਆ ਆਰਮਡ ਵਾਲਿਆਂ ਦੀ ਮਤਲਬ ਫਾਈਲ ਪਈ ਹੈਗੀ, ਦੂਜੇ ਪਾਸੇ ਡਿਸਟ੍ਰਿਕਟ ਵਾਲਿਆਂ ਦੀ ਫਾਈਲ ਪਈ ਹੈ। ਫਿਰ ਉਹਨਾਂ ਨੇ ਸਾਰਾ ਚੈੱਕਅਪ ਮਤਲਬ ਕਰਵਾ ਕੇ ਵੀ ਕਿ ਇਹ ਸਾਰਾ ਕੰਮ ਕੰਪਲੀਟ ਆ, ਫਿਰ ਨਿਚਲੇ ਅਫਸਰ ਦੱਸਣਗੇ ਵੀ ਹਾਂਜੀ ਡਿਸਟ੍ਰਿਕਟ ਦਾ ਵੀ ਕੰਪਲੀਟ ਆ ਪਲੱਸ ਆਰਮਡ ਦਾ ਵੀ ਕੰਪਲੀਟ ਆ। ਫਿਰ ਉਹ ਇੱਕ ਮਤਲਬ ਕਿ ਫਾਈਲ ਬਣਵਾ ਕੇ, ਠੀਕ ਹੈ, ਇੱਕ ਨੋਟਿਸ ਤਿਆਰ ਕਰਨਗੇ, ਠੀਕ ਹੈ। ਫਿਰ ਉਹ ਡਾਕ ਰਾਹੀਂ ਆਪਣੇ ਸੀਐਮ ਸਾਹਿਬ ਨੂੰ ਆਊਗਾ, ਫਿਰ ਉਹ ਫਾਈਲ ਜਿਹੜੀ ਆ, ਠੀਕ ਹੈ, ਸੀਐਮ ਦਫ਼ਤਰ ਪਹੁੰਚੂਗੀ। ਉਹਨਾਂ ਤੋਂ ਫਿਰ ਪੁੱਛਿਆ ਜਾਊਗਾ ਕਿ ਤੂੰ ਅਸੀਂ ਜਿਹੜਾ ਕੰਮ ਕੰਪਲੀਟ ਕਰ ਚੁੱਕੇ ਹਾਂ ਜੀ, ਤੇ ਤੁਸੀਂ ਫਿਰ ਦੱਸੋ ਹੁਣ ਆਪਾਂ ਜੁਆਇਨਿੰਗ ਕਦੋਂ ਦੇਈਏ। ਤਾਂ ਇਹ ਤੁਹਾਡਾ ਬਹੁਤ ਵੱਡਾ ਡਾਊਟ ਸੀਗਾ, ਹੋਪ ਸੋ ਇਹ ਕਲੀਅਰ ਹੋ ਗਿਆ ਹੋਊ ਤੁਹਾਡਾ ਡਾਊਟ, ਠੀਕ ਆ। ਡਿਸਟ੍ਰਿਕਟ ਅਲਾਟਮੈਂਟ ਬਾਰੇ ਪੁੱਛਿਆ ਕਿ ਡਿਸਟ੍ਰਿਕਟ ਅਲਾਟਮੈਂਟ ਵੀ ਵਿੱਚ ਲਿਖਿਆ ਹੋਇਆ ਅਟੈਚਡ ਆ, ਤਾਂ ਉਹ ਮੈਂ ਤੁਹਾਨੂੰ ਪਹਿਲਾਂ ਹੀ ਜਵਾਬ ਦੇ ਦਿੱਤਾ, ਠੀਕ ਆ। ਤੇ ਉਸ ਤੋਂ ਬਾਅਦ ਇਹ ਚੀਜ਼ ਕਹੀ ਹੈ ਵੀ ਡਿਸਟ੍ਰਿਕਟ ਜਿਹੜੀਆਂ ਮਿਲੀਆਂ ਸਾਨੂੰ ਉਹ ਜ਼ਿਲ੍ਹਿਆਂ ਵਿੱਚ ਪਹੁੰਚ ਗਈਆਂ ਕਿ ਨਹੀਂ ਪਹੁੰਚੀਆਂ, ਤਾਂ ਉਹ ਪਹੁੰਚ ਜਾਣਗੀਆਂ, ਉਹ ਤੁਸੀਂ ਟੈਨਸ਼ਨ ਨਹੀਂ ਲੈਣੀ ਗੀ, ਉਹ ਤੁਹਾਡੀ ਟੈਨਸ਼ਨ ਨਹੀਂ ਹੈਗੀ। ਡਿਸਟ੍ਰਿਕਟ ਨੇ ਤੁਹਾਨੂੰ ਕੰਟੈਕਟ ਕਰਨਾ, ਤੁਸੀਂ ਡਿਸਟ੍ਰਿਕਟ ਨੂੰ ਕੰਟੈਕਟ ਨਹੀਂ ਕਰਨਾ ਗਾ। ਜਦੋਂ ਤੁਹਾਨੂੰ ਡਿਸਟ੍ਰਿਕਟ ਮਿਲੂਗੀ ਤੁਹਾਨੂੰ ਖੁਦ ਮੈਸੇਜ ਕਾਲ ਆਊਗਾ, ਠੀਕ ਹੈ, ਜੋ ਵੀ ਆਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਜਿਹੜਾ ਮਤਲਬ ਕਿ ਪ੍ਰੋਸੈਸ ਸ਼ੁਰੂ ਹੋਊਗਾ, ਕਿਉਂਕਿ ਤੁਹਾਨੂੰ ਨਹੀਂ ਪਤਾ ਤੁਹਾਨੂੰ ਕਿਹੜਾ ਜ਼ਿਲ੍ਹਾ ਮਿਲਿਆ ਜਾਂ ਕਿਹੜਾ ਜ਼ਿਲ੍ਹਾ ਮਿਲਣਾ। ਤੁਸੀਂ ਹਰੇਕ ਜ਼ਿਲ੍ਹੇ ਵਿੱਚ ਥੋੜ੍ਹੀ ਕਾਲ ਕਰੋਗੇ ਮੇਰਾ ਨੰਬਰ ਤੁਹਾਡੇ ਕੋਲ, ਮਤਲਬ ਕਿ ਮੈਂ ਸਿਲੈਕਟ ਇਸ ਜ਼ਿਲ੍ਹੇ ਵਿੱਚ ਹਾਂ, ਮੈਂ ਇਸ ਜ਼ਿਲ੍ਹੇ ਸਿਲੈਕਟ ਹਾਂ। ਜਿਹੜਾ ਜ਼ਿਲ੍ਹਾ ਤੁਹਾਨੂੰ ਸਿਲੈਕਟ ਮਿਲਿਆ, ਮਤਲਬ ਜਿਹੜਾ ਜ਼ਿਲ੍ਹਾ ਤੁਹਾਨੂੰ ਮਿਲਿਆ ਹੋਊਗਾ ਨਾ, ਸਿਲੈਕਸ਼ਨ ਦੇ ਵਿੱਚ ਆ ਗਿਆ ਤੁਹਾਡਾ ਜ਼ਿਲ੍ਹਾ, ਉਹ ਆਪੇ ਤੁਹਾਨੂੰ ਕਾਲ ਕਰਨਗੇ, ਉਹਨਾਂ ਦੀ ਸਿਰਦਰਦੀ ਹੈ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਗੀ।
ਫਿਰ ਮੈਨੂੰ ਕੁਐਸਚਨ ਆਇਆ ਜੀ, ਆਰਮਡ ਕੇਡਰ ਨੂੰ ਕਾਲਸ ਕਦੋਂ ਆਉਣਗੀਆਂ? ਉਹ ਵੀ ਥੋੜ੍ਹੇ ਦਿਨਾਂ ਤੱਕ ਆ ਜਾਣਗੀਆਂ, ਟੈਨਸ਼ਨ ਨਾ ਲਓ ਤੁਸੀਂ, ਠੀਕ ਆ। ਆਰਮਡ ਵਾਲਿਆਂ ਦਾ ਪ੍ਰੋਸੈਸ ਵੀ ਉਹ ਜਲਦੀ ਸ਼ੁਰੂ ਹੋਊਗਾ, ਕਿਉਂਕਿ ਅਲੱਗ-ਅਲੱਗ ਕੇਡਰ ਆ ਨਾ, ਮਤਲਬ ਅਲੱਗ-ਅਲੱਗ ਕੇਡਰ ਆਪਣੇ ਆਪਣੇ ਜਿਹੜੇ ਆ ਵਿੰਗ ਦੇਖਦੇ ਆ, ਠੀਕ ਆ। ਡਿਸਟ੍ਰਿਕਟ ਵਿੰਗ ਨੇ ਆਪਣਾ ਵੇਖਣਾ, ਆਰਮਡ ਵਿੰਗ ਨੇ ਆਪਣਾ ਦੇਖਣਾ, ਠੀਕ ਆ। ਇਸ ਕਰਕੇ ਜੋ ਫਾਈਲ ਗਈ ਆ, ਉਹ ADGP ਸਾਹਿਬ ਆਪਣੇ ਹੈਗੇ ਨੇ, ਜਲੰਧਰ ਬੈਠਦੇ ਨੇ RTC, ਠੀਕ ਆ। ਤਾਂ ਉਹਨਾਂ ਨੇ ਸਾਰਾ ਜਿਹੜਾ ਦੇਖਣਾ ਉਹ, ਠੀਕ ਆ। ਤੇ ਇੱਕ ਮੈਨੂੰ ਮਤਲਬ ਕਿ ਮੈਸੇਜ ਕੀਤਾ ਸੀ ਬੱਚੇ ਨੇ ਰਾਤੀ ਕਿ ਡਾਕੂਮੈਂਟ ਵਾਪਸ ਕਦੋਂ ਮਿਲਣਗੇ? ਡਾਕੂਮੈਂਟ ਇੱਕ ਵਾਰੀ ਸਬਮਿਟ ਹੋ ਗਏ, ਵਾਪਸ ਨਹੀਂ ਮਿਲਣੇ, ਜਿੰਨਾ ਚਿਰ ਤੁਸੀਂ ਕਿਸੇ ਹੋਰ ਡਿਪਾਰਟਮੈਂਟ ਵਿੱਚ ਨਹੀਂ ਜਾਂਦੇ ਜਾਂ ਕਿਸੇ ਹੋਰ ਡਿਪਾਰਟਮੈਂਟ ਦੀ ਭਰਤੀ ਦੇਖੀ ਆ ਤੁਸੀਂ, ਉਹਦੇ ਵਿੱਚ ਵੈਰੀਫਿਕੇਸ਼ਨ ਆ ਕੋਈ, ਤਾਂ ਮਿਲਣਗੇ, ਠੀਕ ਆ। ਤੇ ਜਾਂ ਫਿਰ ਆਪਾਂ ਨੂੰ ਡਾਕੂਮੈਂਟ ਉਦੋਂ ਵਾਪਸ ਮਿਲਣਗੇ ਜਦੋਂ ਆਪਾਂ ਰਿਟਾਇਰਮੈਂਟ ਲੈਣੀ ਆ, ਠੀਕ ਹੈ ਜੀ। ਤਾਂ ਇੱਕ ਹੋਰ ਬੱਚਾ ਹੈਗਾ, ਉਹਨਾਂ ਨੇ ਪੁੱਛਿਆ ਕਿ EWS ਮਤਲਬ ਕੈਟਾਗਰੀ ਭਰੀ ਸੀ, ਬਟ ਮੈਂ ਜਨਰਲ ਦੇ ਵਿੱਚ ਸਿਲੈਕਟ ਹੋ ਗਿਆ, ਠੀਕ ਆ। ਮੈਂ ਜਨਰਲ ਜਿਹੜੀ ਕੈਟਾਗਰੀ ਆ ਉਹਨੂੰ ਬੀਟ ਕੀਤਾ, ਤਾਂ ਮੈਨੂੰ EWS certificate ਚਾਹੀਦਾ ਕਿ ਨਹੀਂ ਚਾਹੀਦਾ? ਤਾਂ ਮੈਂ ਇਹੀ ਗੱਲ ਕਹੂੰਗਾ ਵੀ ਇੱਕ ਵਾਰ ਆਪਣੇ ਕੋਲ ਰੱਖੋ ਜ਼ਰੂਰ, ਮਹਿਕਮੇ ਦਾ ਕੋਈ ਪਤਾ ਨਹੀਂ ਤੁਹਾਡੇ ਤੋਂ ਕਿਹੜੇ ਵੇਲੇ ਕਿਹੜੇ ਡਾਕੂਮੈਂਟ ਦੀ ਮੰਗ ਕਰ ਲਵੇ। ਤਾਂ ਜੇਕਰ ਉੱਥੇ ਉਹਨਾਂ ਨੇ ਮੰਗ ਲਿਆ, ਫਿਰ ਤੁਸੀਂ ਮੂੰਹ ਨਹੀਂ ਦੇਖਣਾ ਵੀ ਆਹ ਕੀ ਹੋ ਗਿਆ। ਇਸ ਕਰਕੇ ਆਪਣੇ ਡਾਕੂਮੈਂਟ ਕੰਪਲੀਟ ਕਰਕੇ ਰੱਖੋ ਤਾਂ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਫਿਰ ਇੱਕ ਕੁਐਸਚਨ ਸੀਗਾ ਵੀ ਜੁਆਇਨਿੰਗ ਸਾਡੀ ਇਕੱਠੀ ਹੋਊਗੀ ਕਿ ਅਲੱਗ-ਅਲੱਗ ਹੋਊਗੀ? ਤਾਂ ਇਹ ਚੀਜ਼ ਮੈਨੂੰ ਇੱਕ ਰਾਤ ਮੁੰਡਾ ਸੀ, ਉਹਨੇ ਪੁੱਛਿਆ ਸੀਗਾ ਵੀ ਜੇ ਡਿਸਟ੍ਰਿਕਟ ਵਾਲੇ ਕੰਪਲੀਟ ਕਰ ਲੈਂਦੇ ਨੇ, ਠੀਕ ਆ, ਤਾਂ ਉਹ ਆਰਮਡ ਵਾਲਿਆਂ ਦੀ ਵੇਟ ਕਿਉਂ ਕਰਨਗੇ? ਵੈਸੇ ਗੱਲ ਹੱਸਣ ਵਾਲੀ ਵੀ ਆ, ਠੀਕ ਆ, ਪਰ ਮੈਂ ਥੋੜ੍ਹਾ ਇਹਦੇ ਵਿੱਚ ਥੋੜ੍ਹਾ ਮਤਲਬ ਟੈਕਨੀਕਲ ਜਿਹੜਾ ਜਵਾਬ ਦਿੰਦਾ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ 1746 ਜਿਹੜੀ ਭਰਤੀ ਡਿਸਟ੍ਰਿਕਟ ਤੇ ਆਰਮਡ ਦੀ ਕੰਬਾਈਨ ਆ, ਸਾਡੇ ਵਾਰੀ ਵੀ 4358 ਦੀ ਜਿਹੜੀ ਭਰਤੀ ਕੰਬਾਈਨ ਸੀ। ਚਾਹੇ ਆਰਮਡ ਨੇ ਪਹਿਲਾਂ ਕੰਮ ਕਰ ਲਿਆ, ਚਾਹੇ ਡਿਸਟ੍ਰਿਕਟ ਨੇ ਪਹਿਲਾਂ ਕੰਮ ਕਰ ਲਿਆ, ਠੀਕ ਆ, ਚਾਹੇ ਆਰਮਡ ਦੀ ਫਾਈਲ ਪਹਿਲਾਂ ਪਹੁੰਚ ਗਈ ਹੈ, ਡਿਸਟ੍ਰਿਕਟ ਦੀ ਬਾਅਦ ਚ ਪਹੁੰਚੀ ਆ। ਇਹ ਗੱਲ ਨਹੀਂ ਕਿ ਜੇ ਆਰਮਡ ਦੀ ਪਹਿਲਾਂ ਪਹੁੰਚ ਗਈ ਆ, DGP ਸਾਹਿਬ ਕਹਿਣਗੇ ਵੀ ਆਰਮਡ ਵਾਲਿਆਂ ਨੂੰ ਪਹਿਲਾਂ ਨਿਯੁਕਤੀ ਪੱਤਰ ਦੇ ਦਿੰਦੇ ਆ ਔਰ ਡਿਸਟ੍ਰਿਕਟ ਵਾਲਿਆਂ ਨੂੰ ਬਾਅਦ ਵਿੱਚ ਦੇਵਾਂਗੇ। ਇਹ ਤੁਸੀਂ ਵਰਕਾ ਪਾੜ ਦਿਓ, ਠੀਕ ਆ। ਜੋ ਵੀ ਤੁਸੀਂ ਪੜ੍ਹਦੇ ਹੋ, ਕਿਤੋਂ ਸੁਣਦੇ ਹੋ, ਤਾਂ ਇਹ ਚੀਜ਼ਾਂ ਅਫਵਾਹਾਂ ਤੋਂ ਦੂਰ ਰਹੋ। ਜੁਆਇਨਿੰਗ ਤੁਹਾਡੀ ਇੱਕੋ ਦਿਨ ਹੋਊਗੀ, ਅੱਜ ਦੀ ਡੇਟ ਆ, ਠੀਕ ਆ। ਯਾਦ ਰੱਖ ਲਿਓ, ਡਾਇਰੀ ਤੇ ਲਿਖ ਲਿਓ, ਨੋਟਸ ਬਣਾ ਲਿਓ, ਕਿਸੇ ਤੇ ਵੀ ਲਿਖ ਲਿਓ ਵੀ ਜਿੱਦੇ ਤੁਹਾਡੀ ਜੁਆਇਨਿੰਗ ਹੋਣੀ ਆ 1746 ਦੀ, ਉਹ ਸੇਮ ਡੇ ਹੋਣੀ, ਚਾਹੇ ਉਹ ਡਿਸਟ੍ਰਿਕਟ ਕੇਡਰ ਆ, ਚਾਹੇ ਉਹ ਆਰਮਡ ਕੇਡਰ ਆ, ਠੀਕ ਆ ਜੀ। ਤੇ ਇਹ ਸੀ ਸਾਰੇ ਤੁਹਾਡੇ ਕੁਐਸਚਨ, ਠੀਕ ਆ। ਤੇ ਇਸ ਤੋਂ ਬਿਨਾਂ ਵੀ ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਓ ਤੇ ਆਪਾਂ ਉਹ ਤੁਹਾਡਾ ਦੂਰ ਕਰਾਂਗੇ, ਜਿਹੜਾ ਤੁਹਾਡਾ ਕੁਐਸਚਨ ਹੋਊਗਾ, ਠੀਕ ਆ, ਉਹਦਾ ਮਤਲਬ ਕਿ ਰਿਪਲਾਈ ਜ਼ਰੂਰ ਕਰੂੰਗਾ ਮੈਂ। ਤੇ 15 ਅਗਸਤ ਦੀਆਂ ਡਿਊਟੀਆਂ ਕਰਕੇ ਥੋੜ੍ਹਾ ਜਿਹਾ ਸ਼ਡਿਊਲ ਬਿਜ਼ੀ ਰਹਿੰਦਾ ਗਾ। ਅੱਜ ਮੈਂ ਥੋੜ੍ਹਾ ਜਿਹਾ ਘਰ ਰੈਸਟ ਲਈ ਸੀ ਕਿ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀਗੀ ਤੇ ਰਾਤ ਨੂੰ ਵੀ ਥੋੜ੍ਹਾ ਲੇਟ ਹੋ ਜਾਈਦਾ ਕਿਉਂਕਿ ਲੇਟ ਨਾਈਟ ਡਿਊਟੀਆਂ ਚੱਲਦੀਆਂ ਰਹਿੰਦੀਆਂ ਨੇ। ਤੇ ਇਸੇ ਤਰ੍ਹਾਂ ਮਤਲਬ ਕਿ ਮੈਂ ਤੁਹਾਡੇ ਨਾਲ ਜਿਹੜਾ ਇੰਟਰੈਕਟ ਕਰਦਾ ਰਹਿੰਦਾ ਤੁਹਾਡੇ ਨਾਲ, ਠੀਕ ਆ। ਤਾਂ ਜ਼ਰੂਰੀ ਹੈ ਕਿ ਤੁਸੀਂ ਮਤਲਬ ਕਿ ਜਿਹੜਾ ਆਪਣਾ ਟੈਲੀਗ੍ਰਾਮ ਗਰੁੱਪ ਆ, ਉਹਦੇ ਵਿੱਚ ਤੁਸੀਂ ਆਪਣਾ ਜਿਹੜਾ ਜੁਆਇਨ ਕਰੋ ਤਾਂ ਕਿ ਆਪਾਂ ਉੱਥੇ ਗੱਲਬਾਤ ਕਰਦੇ ਰਹਿੰਦੇ ਹਾਂ। ਕੋਈ ਨਿੱਕੇ ਮੋਟੇ ਕੋਈ ਕੁਐਸਚਨ ਹੁੰਦੇ ਆਪਾਂ ਲੈਂਦੇ ਰਹਿੰਦੇ ਹਾਂ ਉੱਥੇ, ਠੀਕ ਆ, ਉਹਦਾ ਜਵਾਬ ਮਿਲਦਾ ਰਹਿੰਦਾ ਤੁਹਾਨੂੰ ਵੀ। ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਬਣੇ ਰਹੋ। ਤੇ ਆਉਣ ਵਾਲੇ ਦਿਨਾਂ ਦਾ ਜਿਹੜਾ ਪ੍ਰੋਸੈਸ ਚੱਲਣਾ, ਹੁਣ ਤੁਹਾਡਾ ਮੇਨ ਪ੍ਰੋਸੈਸ ਜਿਹੜਾ ਸ਼ੁਰੂ ਹੋਊਗਾ, ਉਹ ਸੀ ਤੁਹਾਡਾ ਕੰਪਨੀ ਦਾ ਪ੍ਰੋਸੈਸ। ਜੋ ਤੁਹਾਡਾ ਪ੍ਰੋਸੈਸ ਚੱਲਿਆ ਨਾ ਪਹਿਲਾਂ, ਮਤਲਬ ਐਡਵਰਟਾਈਜ਼ਮੈਂਟ ਆਈ, ਤੁਸੀਂ ਫਾਰਮ ਫਿਲ ਕੀਤਾ, ਪੇਪਰ ਦਿੱਤਾ, ਟਰਾਇਲ ਹੋਇਆ, ਮਤਲਬ ਡਾਕੂਮੈਂਟ ਸਕਰੂਟਨੀ ਹੋਈ, ਉਹ ਸੀ ਕੰਮ ਆਪਣਾ TCS company ਦਾ, ਠੀਕ ਆ। ਤੇ ਹੁਣ ਕੰਮ ਹੋਣ ਜਾ ਰਿਹਾ ਆਪਣਾ ਸ਼ੁਰੂ ਮਹਿਕਮੇ ਦਾ, ਠੀਕ ਆ। ਜਦੋਂ ਜਿਹੜਾ ਪ੍ਰੋਸੈਸ ਆ, ਮਤਲਬ ਕਿ ਮਹਿਕਮੇ ਸ਼ੁਰੂ ਹੁੰਦਾ, ਫਿਰ ਉਹ ਮਹਿਕਮੇ ਦੀ ਜਿਹੜੀ ਜਾਣਕਾਰੀ ਆ, ਠੀਕ ਆ, ਉਹ ਤੁਹਾਨੂੰ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਬਾਕੀ ਜਾਣਕਾਰੀ ਤੁਹਾਨੂੰ ਬੜੇ ਯੂਟਿਊਬਰਸ ਦੇ ਦਿੰਦੇ ਹੋਣਗੇ, ਠੀਕ ਆ, ਜਿਨ੍ਹਾਂ ਨੂੰ ਮਹਿਕਮੇ ਦਾ ਊੜਾ ਵੀ ਨਹੀਂ ਪਤਾ, ਉਹ ਵੀ ਤੁਹਾਨੂੰ ਦੱਸੀ ਜਾਂਦੇ ਨੇ, ਠੀਕ ਆ। ਬੜਾ ਮੈਂ ਦੇਖਦਾ ਹੁੰਦਾ ਕਈਆਂ ਦੇ ਮਤਲਬ ਚੈਨਲਸ ਬਣੇ ਹੋਏ ਨੇ, ਤੇ ਮੈਂ ਚਲੋ ਛੱਡੋ, ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ ਵੀ, ਤਾਂ ਉਹ ਵੀ ਮਤਲਬ ਮਹਿਕਮੇ ਬਾਰੇ ਜਾਣਕਾਰੀ ਦੇ ਰਹੇ ਨੇ ਜਿਹੜੇ ਕਿ ਮਹਿਕਮੇ ਦੇ ਵਿੱਚ ਹੈ ਹੀ ਨਹੀਂ ਗੇ। ਤੇ ਹੁਣ ਜਿਹੜਾ ਮਤਲਬ ਜਿਹੜੀ ਕਮਾਂਡ ਆ ਨਾ, ਹੁਣ TCS ਤੋਂ ਕਮਾਂਡ ਲੈ ਕੇ ਹੁਣ ਜ਼ਿਲ੍ਹਿਆਂ ਦੇ ਵਿੱਚ ਆਊਗੀ, ਠੀਕ ਆ, ਬਟਾਲੀਅਨਸ ਦੇ ਵਿੱਚ ਜਿਹੜੀ ਕਮਾਂਡ ਆ ਗਈ ਆ, ਤਾਂ ਉਹਦੇ ਬਾਰੇ ਜਿਹੜੀ ਜਾਣਕਾਰੀ ਉਹ ਉਹੀ ਬੰਦਾ ਦੇ ਸਕਦਾ ਜਿਹੜਾ ਬੰਦਾ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਡਿਊਟੀ ਕਰ ਰਿਹਾ ਜਾਂ ਸੰਬੰਧ ਰੱਖਦਾ, ਠੀਕ ਆ। ਤੇ ਇਸੇ ਤਰ੍ਹਾਂ ਹੀ ਬਸ ਚੈਨਲ ਨਾਲ ਜੁੜੇ ਰਹੋ, ਠੀਕ ਆ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹੋਰ ਇਨਫੋਰਮੇਟਿਵ ਵੀਡੀਓਜ਼, ਤੁਹਾਡੇ ਕੁਐਸਚਨ ਬੇਸ, ਤੁਹਾਡੇ ਜਿਹੜੇ ਆਨਸਰ ਤੁਹਾਨੂੰ ਮਿਲਣਗੇ, ਠੀਕ ਆ, ਤਾਂ ਉਹ ਇੱਥੋਂ ਹੀ ਮਿਲ ਸਕਦੇ ਆ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਕਿ ਇੱਕ ਬੰਦਾ ਜੋ ਡਿਪਾਰਟਮੈਂਟ ਦੇ ਵਿੱਚ ਹੈ ਉਹ ਸਹੀ ਜਵਾਬ ਦੇ ਸਕਦਾ, ਜਾਂ ਜਿਹੜਾ ਬੰਦਾ ਨਾਰਮਲ YouTube ਚਲਾ ਰਿਹਾ, ਮਤਲਬ ਲੋਕਾਂ ਤੋਂ ਪੁੱਛ ਗਿੱਛ ਕੇ ਆਨਸਰ ਦੇ ਰਿਹਾ, ਤਾਂ ਉਹ ਸਹੀ ਜਵਾਬ ਦੇ ਸਕਦਾ, ਠੀਕ ਆ। ਤਾਂ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹੋ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹੋਰ ਜਿਹੜੇ ਹੈਗੇ ਆ ਤੁਹਾਡੇ ਬਰੀਕੀ ਕੁਐਸਚਨ ਆਪਾਂ ਉਹ ਲਵਾਂਗੇ ਤੇ ਤੁਹਾਨੂੰ ਜਿਹੜਾ ਨੌਲੇਜ ਮਿਲਦੀ ਰਹੂਗੀ। ਤੇ ਚੈਨਲ ਨੂੰ ਇਸ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਆ ਕਰੋ ਤੇ ਆਪਣੇ ਜਿਹੜੇ ਰਿਵਿਊਜ਼ ਜ਼ਰੂਰ ਦਿਆ ਕਰੋ, ਠੀਕ ਹੈ, ਕੁਐਸਚਨਸ ਦੇ ਨਾਲ। ਕੁਐਸਚਨ ਤੁਸੀਂ ਕਰਨੇ ਕਰਨੇ ਔਰ ਦੱਸਿਆ ਵੀ ਕਰੋ ਕਿ ਤੁਹਾਨੂੰ ਕੰਟੈਂਟ ਕਿੱਦਾਂ ਦਾ ਲੱਗਦਾ, ਤੁਹਾਡੀ ਹੈਲਪ ਹੁੰਦੀ ਹੈ ਕਿ ਨਹੀਂ ਹੁੰਦੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।